ਲੋਕਾਂ ਦੇ ਮਨਾਂ ਦੇ ਵਿੱਚ ਇਹੀ ਚੀਜ਼ ਹੈ ਕਿ ਜਿਹੜਾ ਵੀ ਅਸੀਂ ਸੇਬ ਖਾਂਦੇ ਆ, ਜਾਂ ਤਾਂ ਉਹ ਵਲੈਤੀ ਹੁੰਦਾ ਆ ਤੇ ਜਾਂ ਉਹ ਜੰਮੂ ਕਸ਼ਮੀਰ ਦੇ ਵਿੱਚੋਂ ਲਿਆਂਦਾ ਹੁੰਦਾ ਹੈ, ਪਰ ਇਹ ਸੇਬ ਪੰਜਾਬ ਦੇ ਵਿੱਚ ਵੀ ਹੈਗੇ ਨੇ। ਤੇ ਵੱਡੀ ਗੱਲ ਇਹ ਆ ਵੀ ਇਹਨਾਂ ਦੇ ਫਾਰਮ ਦੇ ਖੇਤਾਂ ਦੇ ਜਿਹੜੇ ਸੇਬ ਹੈ, ਉਹ ਸੇਬ ਹਿਮਾਚਲ ਨੂੰ ਜਾਂਦੇ ਆ, ਜਿਹੜੇ ਅਸੀਂ ਉੱਥੋਂ ਖੁਸ਼ੀ-ਖੁਸ਼ੀ ਲੈ ਕੇ ਆਉਂਦੇ ਆ ਵੀ ਅਸੀਂ ਜੰਮੂ ਕਸ਼ਮੀਰ ਦੇ ਜਾਂ ਉਧਰ ਦੇ ਹਿਮਾਚਲੀ ਸੇਬ ਲੈ ਕੇ ਆਏ ਆ। ਸੇਬ ਹੁੰਦਾ ਨਹੀਂ ਆ? ਸੇਬ ਤਾਂ ਹੁੰਦੇ ਜਨ।
ਨਹੀਂ, ਡਰਾਇਆ ਡਰਾਇਆ ਤਾਂ ਬਹੁਤ, ਸਾਰਿਆਂ ਨੇ ਡਰਾਇਆ ਤੇ ਕਹਿੰਦੇ ਸੀ ਕਿ ਕੀ ਪੰਗਾ ਲਈ ਜਾਣਾ।
ਹਾਂ
ਮੈਂ ਕਿਹਾ ਚਲੋ ਕੁਛ ਆਪਾਂ ਨਵਾਂ ਕਰਨਾ, ਦੇਖੋ ਰਿਸਕ ਤਾਂ ਹੈ
ਹਾਂ ਹਾਂ ਉਹ ਇਹ ਸੇਬ ਦੀ ਬਾਜਵਾ ਸਾਹਿਬ ਕਿਸਮ ਕਿਹੜੀ ਹੈ? ਜਿਵੇਂ ਤੁਸੀਂ ਦੋ ਕਿਸਮਾਂ ਸਾਨੂੰ ਖਵਾਈਆਂ, ਇੱਕ ਤਾਂ ਇਹ ਜੂਸੀ ਬਹੁਤ ਆ ਵੀ ਮੂੰਹ ਦੇ ਵਿੱਚੋਂ ਰਸ ਇਹਦਾ ਬਾਹਰ ਨੂੰ ਆਉਂਦਾ।
ਜੀ। ਹੈਗੀ ਅੰਨਾ, ਜਿਹੜੀ ਤੁਸੀਂ ਲਾਲ ਰੰਗ ਦੇਖਦੇ ਆ, ਜਿੱਦਾਂ ਇਹ ਆ, ਇਹਦੇ ਚ ਸ਼ੋਲਡਰ, ਇਹ ਖੱਟ ਮਿੱਠਾ ਹੈ।
ਇਹ ਖੱਟ ਮਿੱਠਾ ਹੈ? ਖੱਟ ਮਿੱਠਾ ਹੈ।
ਹਾਂ, ਤੇ ਦੂਸਰਾ ਹੈਗਾ ਇਹ ਗੋਲਡਨ, ਇਹਨੂੰ ਇਹਦਾ ਨਾਂ ਹੀ ਗੋਲਡਨ ਡੋਰਸੈਟ, ਡੋਰਸੈਟ ਵੈਰਾਈਟੀ ਹੈ ਗੋਲਡਨ, ਕਿਉਂਕਿ ਰੰਗ ਗੋਲਡਨ ਹੋ।
ਹੂੰ ਹੂੰ ਜੀ
ਤੇ ਇਹ ਜਿਹੜਾ ਇਹ ਮਿੱਠਾ, ਬਿਲਕੁਲ ਮਿੱਠਾ, ਤੇ ਸ਼ੇਪ ਦੇ ਵਿੱਚ ਦੇਖੋ ਗੋਲ ਹੈ,
ਹਾਂ। ਆਹ ਸਾਈਜ਼ ਵੀ ਵੇਖੋ ਵੀ ਪ੍ਰੋਪਰ ਮਤਲਬ ਵੱਡੇ ਨੇ।
ਬਿਲਕੁਲ ਪ੍ਰੋਪਰ ਸਾਈਜ਼ ਹੈ ਜੀ, ਕੋਈ ਘੱਟ ਨਹੀਂ ਹੈ ਹਿਮਾਚਲ ਨਾਲੋਂ।
ਹਾਂ
ਮਈ ਦੇ ਪੰਦਰਾਂ ਤੋਂ ਸ਼ੁਰੂ ਹੋ ਕੇ ਪੰਦਰਾਂ ਜੂਨ ਤੱਕ ਸਾਡਾ ਹਾਰਵੈਸਟਿੰਗ ਸੀਜ਼ਨ ਹੈ ਤੇ ਇਹ ਸਭ ਤੋਂ ਵਧੀਆ ਸਾਨੂੰ ਐਡਵਾਂਟੇਜ ਹੈ।
ਹੂੰ ਅੱਛਾ ਜੀ। ਪਾਣੀ ਦੀਆਂ ਪਾਈਪਾਂ ਵੀ ਦੇਖ ਰਹੇ ਹਾਂ ਵੀ ਤੁਸੀਂ ਪਾਣੀ ਵੀ ਲਗਾਤਾਰ ਛੱਡਿਆ ਹੋਇਆ। ਟੈਕਨੀਕ ਕੀ ਰਹਿੰਦੀ ਆ, ਕਿੰਨੇ ਫੁੱਟ ਦੇ ਗੈਪ ਤੇ ਲਾਉਣਾ ਇਹਨੂੰ, ਕੀ ਕੀ ਇਹਦਾ ਧਿਆਨ ਰੱਖਣ ਯੋਗ ਗੱਲਾਂ ਨੇ?
ਇਹਦੇ 'ਚ ਇਦਾਂ ਜੀ ਕਿ ਇਹ ਜਿਹੜਾ ਸੇਬ ਦਾ ਬਾਗ ਜਦੋਂ ਵੀ ਲਾਉਣਾ ਨਾ, ਇਹਨੂੰ ਪਾਣੀ ਘੱਟ, ਪਾਣੀ ਜ਼ਿਆਦਾ ਚਾਹੀਦਾ ਪਰ ਖੜਨਾ ਨਹੀਂ ਚਾਹੀਦਾ, ਇਹਦੇ ਜੜ੍ਹਾਂ 'ਚ ਨਮੀ ਰਵੇ।
ਹੂੰ ਨਮੀ ਰਵੇ ਬਸ। ਆਹ ਬੂਟੇ ਨੂੰ ਫਲ ਲੱਗਾ ਹੈ, ਅੰਦਾਜ਼ਨ ਐਵਰੇਜ ਕਿੰਨੀ ਇੱਕ ਬੂਟੇ ਨੂੰ ਫਲ ਰਹਿ ਜਾਂਦਾ ਜੀ ਲੱਗਦਾ?
ਹਾਂਜੀ, ਸੱਠ ਕਿਲੋ ਐਵਰੇਜ, ਸੱਠ,
ਐਵਰੇਜ ਸੱਠ ਕਿਲੋ। ਕਮਾਈ ਵਾਲੇ ਪਾਸੇ ਨੂੰ ਜਾਣਾ ਵੀ ਕਿੰਨੇ ਰੁਪਏ ਕਿਲੋ ਵੇਚਦੇ ਹੋ ਤੁਸੀਂ?
ਪੰਜਾਹ ਤੋਂ ਸੱਠ ਰੁਪਏ ਕਿਲੋ ਜਿਹੜਾ ਏ ਗ੍ਰੇਡ ਹੈ, ਤੇ ਬੀ ਗ੍ਰੇਡ ਚਾਲੀ ਰੁਪਏ ਆ ਜਾਂਦਾ।
ਅੱਛਾ, ਠੀਕ ਹੈ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਵਿੱਚ ਵੀ ਸੇਬਾਂ ਦੀ ਖੇਤੀ ਹੋ ਸਕਦੀ ਹੈ। ਇਹ ਗੱਲ ਸੱਚ ਹੈ ਕਿ ਪੰਜਾਬ ਦੇ ਵਿੱਚ ਸੇਬਾਂ ਦੀ ਖੇਤੀ ਹੋ ਹੀ ਨਹੀਂ ਸਕਦੀ, ਬਲਕਿ ਗੁਰਿੰਦਰ ਸਿੰਘ ਬਾਜਵਾ ਦੇ ਵੱਲੋਂ ਕਰਕੇ ਦਿਖਾਈ ਗਈ ਹੈ। ਬਿਨਾਂ ਰੇਹ ਤੇ ਬਿਨਾਂ ਸਪਰੇਅ ਤੋਂ ਇੱਥੇ ਆਰਗੈਨਿਕ ਤਰੀਕੇ ਦੇ ਨਾਲ ਸੇਬਾਂ ਦੀ ਖੇਤੀ ਕੀਤੀ ਜਾਂਦੀ ਹੈ ਬਹੁਤ ਵੱਡੇ ਪੱਧਰ ਦੇ ਉੱਪਰ। ਇਹ ਜਿਹੜੇ ਬਾਗ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਇਹ ਲਗਭਗ ਛੇ ਤੋਂ ਸੱਤ ਕਿੱਲੇ ਨੇ ਜਿਹਦੇ ਵਿੱਚ ਸੇਬਾਂ ਦੀ ਖੇਤੀ ਕੀਤੀ ਗਈ ਹੈ ਤੇ ਇੱਕ ਬੂਟੇ ਨੂੰ ਐਵਰੇਜ ਪੰਜਾਹ ਤੋਂ ਸੱਠ ਕਿਲੋ ਸੇਬ ਲੱਗ ਜਾਂਦੇ ਨੇ। ਤੇ ਇਹ ਸੇਬ ਉਹ ਸੇਬ ਨੇ ਵੀ ਜਿਹੜੇ ਤੁਸੀਂ ਇੱਕ ਵਾਰੀ ਖਾ ਲਓਗੇ ਤੇ ਤੁਹਾਡੇ ਮੂੰਹ ਤੋਂ ਲੱਥਣ ਵਾਲੇ ਨਹੀਂਗੇ, ਕਿਉਂਕਿ ਬਾਜਵਾ ਸਾਹਿਬ ਨੇ ਸਾਨੂੰ ਖਵਾਏ ਨੇ ਇਹ ਸੇਬ ਤੇ ਅਸੀਂ ਵੀ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇਹ ਵਾਲਾ ਸਵਾਦ ਸੇਬਾਂ ਦਾ ਖਾਇਆ ਜਿਹੜਾ ਚੱਖਿਆ ਆ। ਬਾਜਵਾ ਸਾਹਿਬ ਮੇਰੇ ਨਾਲ ਨੇ, ਗੱਲਬਾਤ ਕਰਦੇ ਆ ਕਿ ਇਹ ਸੇਬਾਂ ਦੀ ਖੇਤੀ ਦੀ ਟੈਕਨੀਕ ਪੰਜਾਬ ਦੇ ਵਿੱਚ ਕਿੱਦਾਂ ਆਉਂਦੀ ਹੈ, ਕਿਉਂਕਿ ਬਹੁਤੇ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਚੀਜ਼ ਹੈ ਕਿ ਜਿਹੜਾ ਵੀ ਅਸੀਂ ਸੇਬ ਖਾਂਦੇ ਹਾਂ, ਜਾਂ ਤਾਂ ਉਹ ਵਲੈਤੀ ਹੁੰਦਾ ਆ ਤੇ ਜਾਂ ਉਹ ਜੰਮੂ ਕਸ਼ਮੀਰ ਦੇ ਵਿੱਚੋਂ ਲਿਆਂਦਾ ਹੁੰਦਾ ਹੈ, ਪਰ ਇਹ ਸੇਬ ਪੰਜਾਬ ਦੇ ਵਿੱਚ ਵੀ ਹੈਗੇ ਨੇ। ਤੇ ਵੱਡੀ ਗੱਲ ਇਹ ਆ ਵੀ ਇਹਨਾਂ ਦੇ ਫਾਰਮ ਦੇ ਖੇਤ ਖੇਤਾਂ ਦੇ ਜਿਹੜੇ ਸੇਬ ਹੈ, ਉਹ ਸੇਬ ਹਿਮਾਚਲ ਨੂੰ ਜਾਂਦੇ ਆ, ਜਿਹੜੇ ਅਸੀਂ ਉੱਥੋਂ ਖੁਸ਼ੀ-ਖੁਸ਼ੀ ਲੈ ਕੇ ਆਉਂਦੇ ਆ ਵੀ ਅਸੀਂ ਜੰਮੂ ਕਸ਼ਮੀਰ ਦੇ ਜਾਂ ਉੱਧਰ ਦੇ ਹਿਮਾਚਲੀ ਸੇਬ ਲੈ ਕੇ ਆਏ ਆ। ਇਹ ਸੇਬਾਂ ਦੇ ਤੁਹਾਨੂੰ ਦਿਖਾਉਂਦੇ ਆ, ਨਾਲੇ ਦਿਖਾਵਾਂਗੇ ਵੀ ਇਹ ਤਕਨੀਕ ਕਿਵੇਂ ਲੱਗਦੀ ਹੈ। ਤੁਸੀਂ ਵੀ ਇਸ ਨੂੰ ਪੰਜਾਬ ਦੇ ਵਿੱਚ ਜਾਂ ਆਪਦੇ ਘਰਾਂ ਦੇ ਵਿੱਚ ਵੀ ਸੇਬਾਂ ਦੀ ਖੇਤੀ ਕਰ ਸਕਦੇ ਹੋ। ਗੁਰਿੰਦਰ ਸਿੰਘ ਬਾਜਵਾ ਮੇਰੇ ਨਾਲ ਨੇ। ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਧੰਨਵਾਦ ਸਮਾਂ ਦੇਣ ਲਈ।
Thank you ਜੀ। ਕਾਹਲੋਂ ਸਾਹਿਬ, ਇੱਦਾਂ ਹੈ ਕਿ ਸੇਬ ਜਿਹੜੇ ਆ, ਇਹ ਬੜੀ ਦੇਰ ਤੋਂ ਤਮੰਨਾ ਸੀਗੀ ਕਿ ਪੰਜਾਬ 'ਚ ਵੀ ਇੱਕ ਹੁੰਦਾ ਕਿ ਮੈਂ ਬਾਗਬਾਨੀ ਮਹਿਕਮੇ 'ਚੋਂ ਰਿਟਾਇਰ ਹੋਇਆ ਸਹਾਇਕ ਡਾਇਰੈਕਟਰ ਬਾਗਬਾਨੀ, ਅਤੇ ਉਦੋਂ ਦਾ ਜਾਣ ਆਉਣ ਦਾ ਮਤਲਬ ਮਿਲਿਆ ਸੀ ਕਿ ਬਾਗਾਂ ਬੂਗਾਂ ਦੇਖਦੇ ਸੀ, ਅਤੇ ਉਦੋਂ ਦਾ ਮਨ 'ਚ ਇੱਕ ਖਾਹਿਸ਼ ਹੀ ਸੀ ਕਿ ਬਾਗ ਲਾਇਆ ਜਾਏ।
ਹੂੰ ਜੀ। ਹੂੰ ਜੀ।
ਚਲੋ ਕਿੰਨੂ ਲਾਇਆ ਸੀ ਮੇਰੇ ਕੋਲ, ਕਿੰਨੂ ਦੇ ਵਿੱਚ ਫਿਰ ਇੱਦਾਂ ਹੋਈ ਕਿ ਖੜੋਤ ਆ ਗਈ ਕਿ ਕੁਛ ਕੇਰਾ ਸ਼ੁਰੂ ਹੋ ਗਿਆ ਕੁਛ, ਅਤੇ ਫਿਰ ਉਹ ਕੋਈ ਡਾਇਵਰਸੀਫਿਕੇਸ਼ਨ ਵੱਲ ਧਿਆਨ ਹੋਇਆ, ਅਤੇ ਕਿਉਂਕਿ ਉਹਦੇ 'ਚ ਮਾਰਕੀਟਿੰਗ ਦੀ ਵੀ ਪ੍ਰੋਬਲਮ ਸੀਗੀ, ਅਤੇ ਮਾਰਕੀਟਿੰਗ ਦੇ ਨਾਲ ਨਾਲ ਮਤਲਬ ਹੋਰ ਕੇਰਾ ਅਤੇ ਕਈ ਸਮੱਸਿਆਵਾਂ ਸੀਗੀਆਂ,
ਅੱਛਾ ਜੀ। ਹੂੰ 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 ਅੱਛਾ ਜੀ। ਹੂੰ ਹੂੰ ਹੂੰ
ਉਹਨਾਂ ਨੂੰ ਮੱਦੇਨਜ਼ਰ ਰੱਖਦੇ ਫਿਰ ਡਾਇਵਰਸੀਫਿਕੇਸ਼ਨ ਦੇ ਵਿੱਚ ਇੱਕ ਮੋੜ ਆਉਂਦਾ ਹੈ ਹਰੇਕ ਦੀ ਲਾਈਫ 'ਚ।
ਹੂੰ ਜੀ।
ਉਹਨਾਂ 'ਚੋਂ ਫਿਰ ਮੇਰਾ ਸੇਬਾਂ ਵੱਲ ਥੋੜ੍ਹਾ ਜਿਹਾ ਧਿਆਨ ਹੋਇਆ ਅਤੇ ਮੈਂ ਕੁਛ ਟਰਾਇਲ ਬੇਸਿਸ 'ਤੇ ਦੋ ਹਜ਼ਾਰ ਦਸ 'ਚ ਲਾਏ ਸੀਗੇ।
ਹੂੰ ਹੂੰ ਤੇ ਤੁਹਾਨੂੰ ਕਿਸੇ ਨੇ ਡਰਾਇਆ ਨਹੀਂ ਵੀ ਪੰਜਾਬ 'ਚ ਸੇਬ ਹੁੰਦਾ ਨਹੀਂ ਆ, ਸੇਬ ਤਾਂ ਹੁੰਦੇ ਹੀ ਜਨ?
ਅਤੇ ਨਹੀਂ, ਡਰਾਇਆ ਡਰਾਇਆ ਤਾਂ ਬਹੁਤ, ਸਾਰਿਆਂ ਨੇ ਡਰਾਇਆ ਅਤੇ ਕਹਿੰਦੇ ਸੀ ਕਿ ਕੀ ਪੰਗਾ ਲਈ ਜਾਂਦਾ।
ਹਾਂ
ਮੈਂ ਕਿਹਾ ਚਲੋ ਕੁਛ ਆਪਾਂ ਨਵਾਂ ਕਰਨਾ, ਦੇਖੋ ਰਿਸਕ ਤਾਂ ਹੈਗਾ
ਹਾਂ ਆ ਉਸ ਵੇਲੇ ਤਾਂ ਨਾਲੇ ਲੱਤਾਂ ਖਿੱਚਣ ਵਾਲੇ ਜ਼ਿਆਦੇ ਤੇ ਹੌਸਲਾ ਦੇਣ ਵਾਲੇ ਘੱਟ ਹੁੰਦੇ ਆ।
ਆ, ਘੱਟ ਹੁੰਦੇ ਆ। ਬਾਕੀ ਮਹਿਕਮੇ ਦੇ ਵਿੱਚ ਹੁੰਦੇ ਹੋਏ ਵੀ ਸਾਰਿਆਂ ਨੇ ਇਹੀ ਕਿਹਾ ਕਿ ਕਿਹੜੇ ਪੰਗੇ 'ਚ ਪਿਆ,
ਅੱਛਾ।
ਤੇ ਮਤਲਬ ਇਹ ਚਲੋ ਰਿਸਕ ਸੀ, ਲੈ ਲਿਆ, ਕੁਛ ਬੂਟੇ ਲਾਏ, ਉਹਨਾਂ ਨੂੰ ਦੂਜੇ ਤੀਜੇ ਸਾਲ ਵਧੀਆ ਫਲ ਸ਼ੁਰੂ ਹੋ ਗਿਆ।
ਹਾਂ ਹੂੰ ਹਾਂ ਠੀਕ ਹੈ।
ਦੋ ਹਜ਼ਾਰ ਬਾਰਾਂ 'ਚ ਬਹੁਤ ਵਧੀਆ ਫਰੂਟ ਲੱਗਾ।
ਹੂੰ ਅੱਛਾ ਜੀ।
ਮੈਂ ਫਿਰ ਹੌਲੀ ਹੌਲੀ ਕਿੰਨੂ ਜਿਹੜਾ ਉਹਨੂੰ ਰਿਪਲੇਸ ਕੀਤਾ, ਅਤੇ ਅੱਜ ਤੁਹਾਡੇ ਸਾਹਮਣੇ ਅੱਜ ਦੋ ਹਜ਼ਾਰ ਬਾਰਾਂ ਤੋਂ ਬਾਅਦ ਅੱਜ ਪੱਚੀ ਹੋ ਗਈ, ਤੇਰਾਂ ਸਾਲ ਹੋ ਗਏ
ਹੂੰ ਹਾਂ। ਇਹ ਸੇਬ ਦੀ ਬਾਜਵਾ ਸਾਹਿਬ ਕਿਸਮ ਕਿਹੜੀ ਹੈ? ਜਿਵੇਂ ਤੁਸੀਂ ਦੋ ਕਿਸਮਾਂ ਸਾਨੂੰ ਖਵਾਈਆਂ, ਇੱਕ ਤਾਂ ਇਹ ਜੂਸੀ ਬਹੁਤ ਆ ਵੀ ਮੂੰਹ ਦੇ ਵਿੱਚੋਂ ਰਸ ਇਹਦਾ ਬਾਹਰ ਨੂੰ ਆਉਂਦਾ, ਇੱਕ ਇਹਦੇ 'ਚ ਥੋੜ੍ਹੀ ਜਿਹੀ ਇੱਕ ਜਿਹੜੀ ਕਿਸਮ ਖਵਾਈ ਉਹਦੇ 'ਚ ਖੱਟ ਮਿੱਠਾ ਟੇਸਟ ਹੈ, ਤੇ ਇੱਕ ਜਿਹੜੀ ਖਵਾਈ ਉਹ ਬਹੁਤ ਜ਼ਿਆਦਾ ਮਿੱਠਾ ਹੈ।
ਜੀ। ਇਹ ਇਹ ਦੋ ਵੈਰਾਈਟੀਆਂ ਜਿਹੜੀਆਂ ਲੋ ਚਿਲ ਵੈਰਾਈਟੀਜ਼ ਹੈਗੀਆਂ, ਜਿਹੜੀਆਂ ਇਜ਼ਰਾਈਲ ਦੀਆਂ ਵੈਰਾਈਟੀਜ਼ ਹੈਗੀਆਂ, ਅਤੇ ਇਹ ਹਿਮਾਚਲ ਨੇ ਇੰਪੋਰਟ ਕੀਤੀਆਂ ਸੀ।
ਜੀ।
ਉਸ ਤੋਂ ਬਾਅਦ ਚਲੋ ਹਿਮਾਚਲ ਤੋਂ ਮੈਂ ਵੀ ਟਰਾਈ ਕੀਤੀਆਂ ਲੈ ਕੇ, ਕਿਉਂਕਿ ਸਾਡਾ ਹਿਮਾਚਲ ਦੇ ਨਾਲ ਲੱਗਦਾ, ਮਨ 'ਚ ਇਹ ਸੀ, ਲੋ ਚਿਲ ਵੈਰਾਈਟੀ ਸੀਗੀਆਂ।
ਅੱਛਾ ਜੀ। ਜੀ।
ਇਹ ਇੱਕ ਹੈਗੀ ਅੰਨਾ, ਜਿਹੜੀ ਤੁਸੀਂ ਲਾਲ ਰੰਗ ਦੇਖਦੇ ਆ ਜਿੱਦਾਂ ਇਹ ਆ, ਇਹਦੇ 'ਚ ਸ਼ੋਲਡਰ, ਇਹ ਖੱਟ ਮਿੱਠਾ ਆ।
ਇਹ ਖੱਟ ਮਿੱਠਾ ਹੈ? ਖੱਟ ਮਿੱਠਾ ਹੈ।
ਹਾਂ, ਅਤੇ ਦੂਸਰਾ ਹੈਗਾ ਇਹ ਗੋਲਡਨ, ਇਹਨੂੰ ਇਹਦਾ ਨਾਂ ਹੀ ਗੋਲਡਨ ਡੋਰਸੈਟ, ਡੋਰਸੈਟ ਵੈਰਾਈਟੀ ਆ ਗੋਲਡਨ, ਕਿਉਂਕਿ ਰੰਗ ਗੋਲਡਨ ਆਉਂਦਾ।
ਹੂੰ ਹੂੰ ਜੀ।
ਅਤੇ ਇਹ ਜਿਹੜਾ ਇਹ ਮਿੱਠਾ, ਬਿਲਕੁਲ ਮਿੱਠਾ, ਅਤੇ ਸ਼ੇਪ ਦੇ ਵਿੱਚ ਦੇਖੋ ਗੋਲ ਹੈ, ਅਤੇ ਜਿਹੜਾ ਇਹ ਆ ਇਹ ਉੱਤੋਂ ਸ਼ੋਲਡਰ ਚੌੜੇ ਆ, ਥੱਲੇ ਨੂੰ ਟੇਪਰਿੰਗ ਹੈ, ਅਤੇ ਇਹ ਉੱਤੋਂ ਸ਼ੋਲਡਰ ਯੈਲੋ ਰੈੱਡ ਹੈ, ਥੱਲਿਓਂ ਟੇਪਰਿੰਗ ਯੈਲੋ ਹੋ ਜਾਂਦਾ, ਅਤੇ ਇਹ ਖੱਟ ਮਿੱਠਾ, ਪਰ ਦੋਨਾਂ ਦਾ ਟੇਸਟ ਜਿਹੜਾ ਯੂਨੀਕ ਹੈ ਆਪੋ ਆਪਣਾ।
ਹਾਂ। ਹੂੰ ਜੀ ਜੀ ਜੀ। ਹੂੰ ਹਾਂ। ਹੂੰ ਹੂੰ
ਗੋਲਡਨ ਨੂੰ ਅਸੀਂ ਤਾਂ ਲਾਉਂਦੇ ਆ ਐਜ਼ ਏ ਪੋਲੀਨੇਟਰ, ਕਿਉਂਕਿ ਜੇ ਇਹ ਨਾ ਲਾਵੇ ਪਰ ਪਰਾਗਣ ਨਹੀਂ ਹੁੰਦਾ, ਪੋਲੀਨੇਸ਼ਨ ਨਹੀਂ ਹੁੰਦੀ ਤੇ ਅੰਨਾ ਨੂੰ ਫਰੂਟ ਘੱਟ ਲੱਗਦਾ।
ਜੀ। ਅੱਛਾ ਜੀ। ਹੂੰ ਹੂੰ
ਇਸ ਕਰਕੇ ਫਿਰ ਗੋਲਡਨ ਦਸ ਪਰਸੈਂਟ ਸਾਨੂੰ ਲਾਉਣਾ ਪੈਂਦਾ
ਵੇਖੋ ਵੇਖੀ, ਮਤਲਬ ਇਹ ਇੱਕ ਦੂਜੇ ਦਾ <laughs> ਸਹਾਰਾ
ਸਾਰਾ। ਤੇ ਇਹਦੇ ਕਰਕੇ ਫਿਰ ਜਿਹੜਾ ਗੋਲਡਨ ਜਿੱਦਾਂ ਲਾਉਂਦੇ ਆ, ਪਰ ਪ੍ਰੈਕਟੀਕਲੀ ਦੇਖਿਆ ਕਿ ਗੋਲਡਨ ਦੀ ਡਿਮਾਂਡ ਜ਼ਿਆਦਾ ਕਿਉਂਕਿ ਮਿੱਠਾ ਆ।
ਹਾਂ। ਹੂੰ ਜੀ।
ਤੇ ਇੱਕ ਇਹ ਇੱਕ ਹਫ਼ਤਾ ਪਹਿਲੋਂ ਆ ਜਾਂਦਾ ਮੈਚੁਰ ਮੈਚੁਰਿਟੀ ਜਿਹੜੀ ਹੈਗੀ ਆ।
ਹੂੰ ਅੱਛਾ ਜੀ। ਅੱਛਾ ਜੀ।
ਤੇ ਇਹਦੇ ਵਿੱਚ ਗੱਲ ਇਹ ਆ ਕਿ ਲੋਕਾਂ ਦੀ ਲਾਈਕਿੰਗ ਆ ਖੱਟਾ ਮਿੱਠਾ, ਕੁਛ ਲੋਕੀ ਖੱਟਾ ਮਿੱਠਾ ਜ਼ਿਆਦਾ, ਪੰਜਾਬੀ ਆਪਾਂ ਖੱਟਾ ਮਿੱਠਾ ਜਿਹੜਾ ਹੈ ਉਹ ਪਸੰਦ ਕਰਦੇ ਆ।
ਹੂੰ ਹਾਂ ਹਾਂ। ਅੱਛਾ ਗੁਲਸ਼ਨ, ਆ ਇੱਕ ਵਾਰੀ ਜ਼ਰੂਰ ਦਿਖਾਓ ਇੱਧਰ ਆ ਕੇ। ਇੱਕ ਤਾਂ ਸਾਈਜ਼ ਵੇਖੋ ਸੇਬ ਦਾ ਵੀ, ਕਈ ਵਾਰੀ ਹੁੰਦਾ ਨਾ ਮਨ 'ਚ ਵੀ ਕਈ ਪੰਜਾਬ 'ਚ ਲਾਏ ਆ ਵੀ ਕਿਤੇ ਸਾਈਜ਼ ਛੋਟੇ ਰਹਿ ਜਾਂਦੇ ਨੇ ਇਹਨਾਂ ਦੇ, ਵੀ ਇਹ ਕਿਤੇ ਉਹੋ ਜਿਹੀ ਗੱਲ ਨਹੀਂ ਬਣਦੀ।
ਹਾਂ ਆ
ਆਹ ਸਾਈਜ਼ ਵੀ ਵੇਖੋ ਵੀ ਪ੍ਰੋਪਰ ਮਤਲਬ ਵੱਡੇ ਨੇ।
ਬਿਲਕੁਲ ਪ੍ਰੋਪਰ ਸਾਈਜ਼ ਹੈ ਜੀ, ਕੋਈ ਘੱਟ ਨਹੀਂ ਹੈ ਹਿਮਾਚਲ ਨਾਲੋਂ।
ਹਾਂ
ਤੇ ਬਾਕੀ ਹਿਮਾਚਲ ਦਾ ਵਿੱਚ ਇਹੀ ਹੁੰਦਾ ਕਿ ਸੇਬ ਹਿਮਾਚਲ ਦਾ ਉਹਨੂੰ ਘੱਟ ਨਹੀਂ ਹੈ ਕੋਈ ਟੇਸਟ ਦੇ, ਕੋਈ ਕਰੰਚੀਨੈਸ ਤੁਸੀਂ ਆਪ ਚੈੱਕ ਕੀਤੀ ਆ।
ਹਾਂ ਹਾਂ। ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਦੱਸ ਰਹੇ ਸੀ ਤੁਹਾਡੀ ਜ਼ਿਆਦਾ ਮਾਰਕੀਟਿੰਗ ਜਿਹੜੀ ਹਿਮਾਚਲ 'ਚ ਹੁੰਦੀ ਹੈ, ਮਤਲਬ ਪੰਜਾਬ ਦੇ ਸੇਬ ਹਿਮਾਚਲ 'ਚ ਜਾਂਦੇ ਆ ਕਹਿ ਦਈਏ।
ਹਾਂ ਬਿਲਕੁਲ ਬਿਲਕੁਲ। ਇਹ ਨਾ ਇੱਦਾਂ ਹੈ ਜੀ ਕਿ ਸਾਨੂੰ ਇੱਕ ਐਡਵਾਂਟੇਜ ਹੋ ਗਈ ਕਿ ਇਹ ਜਿਹੜਾ ਮੈਚੁਰਿਟੀ ਆ ਉਹ ਜੂਨ ਮਹੀਨੇ, ਮਤਲਬ ਮਈ ਐਂਡ ਜੂਨ 'ਚ ਸ਼ੁਰੂ ਹੁੰਦੀ ਆ, ਕਿ ਉਦੋਂ ਟੂਰਿਸਟ ਸੀਜ਼ਨ ਸ਼ੁਰੂ ਹੋ ਜਾਂਦਾ।
ਹਾਂ। ਹੂੰ ਹੂੰ ਅੱਛਾ ਜੀ।
ਟੂਰਿਸਟ ਸੀਜ਼ਨ ਬੱਚਿਆਂ ਦਾ, ਛੁੱਟੀਆਂ ਹੁੰਦੀਆਂ, ਸਾਰੇ ਬੱਚੇ ਪੇਰੈਂਟਸ ਹਿਮਾਚਲ ਜਾਂਦੇ ਘੁੰਮਣ।
ਹੂੰ ਜੀ।
ਕੁਦਰਤੀ ਆ ਕਿ ਜਿਹੜੇ ਆਪਾਂ ਇਲਾਕੇ 'ਚ ਜਾਂਦੇ ਆ, ਕੁਛ ਨਾ ਕੁਛ ਜਿਹੜੀ ਉੱਥੇ ਦੀ ਮਸ਼ਹੂਰ ਚੀਜ਼ ਖਾਸੀਅਤ ਹੁੰਦੀ ਆ ਉਹ ਲੈ ਕੇ ਆਉਂਦੇ ਆ।
ਹੂੰ ਉਹ ਲੈ ਕੇ ਆਉਂਦੇ ਆ ਜਾਂ ਹਾਂ।
ਤੇ ਆਮ ਸ਼ੁਰੂ ਤੋਂ ਸਾਡੇ ਇੱਕ ਦਿਮਾਗ 'ਚ ਧਾਰਨਾ ਆ ਕਿ ਉੱਥੇ ਦਾ ਸੇਬ ਹਿਮਾਚਲ ਦਾ, ਤੇ ਉਹ ਜਦੋਂ ਹਿਮਾਚਲ ਦਾ ਸੇਬ ਜਦੋਂ ਆਉਂਦਾ ਆ ਤੇ ਆਪਾਂ ਬੜੇ ਚਾਅ ਨਾਲ ਖਾਂਦੇ ਆ।
ਹੂੰ ਹਾਂ। ਅੱਛਾ ਜੀ। ਹੂੰ ਹਾਂ।
ਤੇ ਜਦੋਂ ਉੱਥੇ ਫਾਰਮਰ ਆਪਾਂ ਕੋਈ ਵੀ ਐਜ਼ ਏ ਟੂਰਿਸਟ ਜਾਂਦੇ ਆ ਤੇ ਸੇਬ ਲੈ ਕੇ ਆਉਂਦੇ ਆ, ਇਹਨਾਂ ਦਿਨਾਂ 'ਚ ਉੱਥੇ ਹੁੰਦਾ ਸਟੋਰ ਦਾ, ਕਿਉਂਕਿ ਉਹਦਾ ਸੀਜ਼ਨ ਜਿਹੜਾ ਆ ਉਹ ਅਕਤੂਬਰ ਆਪਣਾ ਅਗਸਤ ਐਂਡ ਤੋਂ
ਹੂੰ ਠੀਕ ਹੈ। ਹੂੰ
ਕਹਿ ਲਓ ਅਰਲੀ ਵੈਰਾਈਟੀ ਜਿਹੜੀਆਂ ਦੋ ਤਿੰਨ, ਤੇ ਬਾਕੀ ਸਤੰਬਰ ਤੋਂ ਮੇਨ ਸ਼ੁਰੂ ਹੁੰਦਾ, ਪੰਦਰਾਂ ਸਤੰਬਰ ਤੋਂ ਬਾਅਦ।
ਹੂੰ ਅੱਛਾ ਜੀ।
ਤੇ ਇਹਦੇ 'ਚ ਸਾਨੂੰ ਇਹੀ ਐਡਵਾਂਟੇਜ ਹੈ ਕਿ ਅਸੀਂ ਮਤਲਬ ਮਈ ਦੇ ਪੰਦਰਾਂ ਤੋਂ ਸ਼ੁਰੂ ਹੋ ਕੇ ਪੰਦਰਾਂ ਜੂਨ ਤੱਕ ਸਾਡਾ ਹਾਰਵੈਸਟਿੰਗ ਸੀਜ਼ਨ ਹੈ, ਤੇ ਇਹ ਸਭ ਤੋਂ ਵਧੀਆ ਸਾਨੂੰ ਐਡਵਾਂਟੇਜ ਹੈ।
ਹੂੰ ਹੂੰ ਅੱਛਾ ਜੀ। ਇਹ ਹੁਣ ਕਿੰਨੇ ਕੁ ਪਰਸੈਂਟ ਰਹਿ ਗਿਆ ਜੀ ਤੜਾਈ 'ਚ? ਮਤਲਬ ਪੱਕ ਗਿਆ ਇਹ, ਤੜਾਈ ਜੋਗਾ ਹੋ ਗਿਆ?
ਇਹ ਪੱਕ ਗਿਆ ਜੀ, ਤਿਆਰ ਹੈ। ਗੋਲਡਨ ਤਾਂ ਪੂਰਾ ਤਿਆਰ ਹੈ ਜੀ, ਤੇ ਅੰਨਾ ਜਿਹੜਾ ਆ ਇਹ ਅਗਲੇ ਹਫਤੇ ਸ਼ੁਰੂ ਹੋ ਜਾਏਗਾ, ਜੂਨ ਦੇ ਪਹਿਲੇ ਹਫਤੇ
ਠੀਕ ਹੈ। ਇਹ ਫਿਰ ਜਿਹੜਾ ਅਸੀਂ ਬਾਗ ਦੇਖ ਰਹੇ ਹਾਂ, ਵੈਸੇ ਤਾਂ ਤੁਸੀਂ ਪਰਲੇ ਬੰਨੇ ਵੀ ਲਾਇਆ, ਇਹ ਕਿੰਨੇ ਕਿੱਲੇ ਦੇ ਵਿੱਚ ਪੂਰਾ ਲਾਇਆ ਜੀ ਤੁਸੀਂ?
ਜੀ। ਇਹ ਡੇਢ ਕਿੱਲਾ ਜੀ, ਤੇ ਉਹ ਜਿਹੜਾ ਪਹਿਲੋਂ ਦੇਖਿਆ ਉਹ ਇੱਕ ਏਕੜ ਹੈ, ਤੇ ਤਿੰਨ ਕਿੱਲੇ ਮੈਂ ਥੱਲੇ ਹੋਰ ਲਾਇਆ, ਤੇ ਇਹ ਕੁਛ ਇਹ ਨਵਾਂ ਲਾਇਆ ਤੁਹਾਨੂੰ ਦਿਖਾਉਣਾ।
ਅੱਛਾ ਜੀ। ਠੀਕ ਹੈ। ਹੂੰ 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 ਇਹ ਥੋੜ੍ਹਾ ਜਿਹਾ ਮੈਨੂੰ ਪਹਿਲਾਂ ਇਹਦੇ ਬਾਰੇ, ਆਪਾਂ ਉੱਧਰ ਵੀ ਜਾਣੇ, ਉਹ ਵੀ ਜ਼ਰੂਰ ਦਿਖਾਵਾਂਗੇ ਵੀ ਜੇ ਕਿਸੇ ਨੇ ਨਵਾਂ ਲਾਉਣਾ ਉਹਦੀ ਟੈਕਨੀਕ ਕੀ ਹੈ।
ਇਹ ਮੇਰੇ ਕੋਲ ਪੋਲੀ ਹਾਊਸ ਸੀ। ਹਾਂਜੀ ਹਾਂਜੀ ਹਾਂਜੀ।
ਥੋੜ੍ਹਾ ਜਿਹਾ ਇਹ ਦੱਸਿਓ ਵੀ ਮੈਂ ਇੱਥੇ ਆ ਪਾਣੀ ਦੀਆਂ ਪਾਈਪਾਂ ਵੀ ਦੇਖ ਰਿਹਾ ਵੀ ਤੁਸੀਂ ਪਾਣੀ ਵੀ ਲਗਾਤਾਰ ਛੱਡਿਆ ਹੋਇਆ, ਟੈਕਨੀਕ ਕੀ ਰਹਿੰਦੀ ਆ, ਕਿੰਨੇ ਫੁੱਟ ਦੇ ਗੈਪ 'ਤੇ ਲਾਉਣਾ ਇਹਨੂੰ, ਕੀ ਕੀ ਇਹਦਾ ਧਿਆਨ ਰੱਖਣ ਯੋਗ ਗੱਲਾਂ ਨੇ?
ਇਹਦੇ 'ਚ ਇਦਾਂ ਜੀ ਕਿ ਇਹ ਜਿਹੜਾ ਸੇਬ ਦਾ ਬਾਗ ਜਦੋਂ ਵੀ ਲਾਉਣਾ ਨਾ, ਇਹਨੂੰ ਪਾਣੀ ਘੱਟ, ਪਾਣੀ ਜ਼ਿਆਦਾ ਚਾਹੀਦਾ ਪਰ ਖੜਨਾ ਨਹੀਂ ਚਾਹੀਦਾ ਇਹਦੀਆਂ ਜੜ੍ਹਾਂ 'ਚ, ਨਮੀ ਰਵੇ, ਕਿਉਂਕਿ ਤੁਸੀਂ ਦੇਖਿਆ ਪਹਾੜਾਂ ਦੀ ਸਲੋਪਸ 'ਤੇ ਜ਼ਿਆਦਾ ਲੱਗਦਾ ਪਾਣੀ, ਜਦੋਂ ਖੜਦਾ ਆ ਇਹਦੀ ਜੜ੍ਹ ਗਲਦੀ ਆ।
ਹੂੰ ਨਮੀ ਰਵੇ ਬਸ। ਹੂੰ ਠੀਕ ਹੈ।
ਅਤੇ ਉਹਦੇ ਲਈ ਇਹ ਮੈਂ ਡਰਿਪ ਮੈਂ ਲਾਈ ਆ ਸਾਰੀ, ਡਰਿਪ ਇਰੀਗੇਸ਼ਨ ਹੈ ਮੇਰੇ ਕੋਲ।
ਅੱਛਾ। ਹੂੰ
ਮੈਂ ਰੈਜ਼ਰਵਾਇਰ ਬਣਾਇਆ, ਉਹਦੇ ਤੋਂ ਪਾਣੀ ਸੋਲਰ ਪੈਨਲ ਨਾਲ ਚੱਕ ਕੇ ਡਰਿਪ ਦੇ ਨਾਲ ਇਹਨੂੰ ਲੱਗਦਾ ਪਾਣੀ।
ਠੀਕ ਹੈ। ਹੂੰ ਹੂੰ
ਤੁਸੀਂ ਦੇਖ ਸਕਦੇ ਹੋ ਡਰਿਪ ਕੱਲਾ ਕੱਲਾ ਤੁਪਕਾ ਸਿੰਚਾਈ ਚੱਲ ਰਹੀ ਆ।
ਤੇ ਇਹ ਤੁਸੀਂ ਇੱਕ ਗੱਲ ਹੋਰ ਟੈਕਨੀਕ ਹੈ ਵੀ ਜਿ- ਜਿਵੇਂ ਮੰਨ ਲਓ ਅਸੀਂ ਸਾਡੇ ਵਰਗੇ ਬੂਟੇ ਲਾਉਂਦੇ ਆ, ਅਸੀਂ ਤਾਂ ਜੜ੍ਹਾਂ ਨੂੰ ਦੇ ਤਰੇ ਦੀ ਪਾਣੀ ਦੇਈ ਜਾਂਦੇ ਆ, ਤੁਸੀਂ ਜੜ੍ਹ ਨੂੰ ਪਾਣੀ ਨਹੀਂ ਦਿੱਤਾ, ਤੁਸੀਂ ਸਾਈਡ ਤੇ ਪਾਣੀ ਦੇ ਰਹੇ ਹੋ।
ਨਹੀਂ, ਤੁਸੀਂ ਇਹਦੇ 'ਚ ਇਦਾਂ ਹੈ ਜੀ ਕਿ ਜਿਹੜਾ ਇਹਦੀਆਂ ਜੜ੍ਹਾਂ ਹੈ ਨਾ, ਉਹ ਜਿਹੜਾ ਮੇਨ ਮੁੱਢ ਹੈ ਉਹ ਹੈਗਾ ਐਂਕਰਿੰਗ, ਮੋਟੀ ਜੜ੍ਹ ਹੁੰਦੀ ਆ।
ਹੂੰ ਹੂੰ
ਜਿਹੜੀ ਫੀਡਰ ਰੂਟਸ ਹੈ ਉਹ ਤੁਹਾਨੂੰ ਇਹਦੇ ਜਿਹੜਾ ਘੇਰਾ ਆ ਬਾਹਰ, ਉਹਦੇ ਵਿੱਚ ਹੀ ਫੀਡਰ ਰੂਟਸ ਨਜ਼ਰ ਆਉਣਗੀਆਂ।
ਹੂੰ ਹੂੰ ਅੱਛਾ ਜੀ, ਹਾਂ,
ਤੇ ਫੀਡਰ ਰੂਟਸ ਹੁੰਦੀਆਂ ਬਹੁਤ ਬਰੀਕ ਵਾਲਾਂ ਵਰਗੀਆਂ।
ਠੀਕ ਹੈ ਜੀ।
ਉਹ ਵਾਲਾਂ ਵਰਗੀਆਂ ਜੜ੍ਹਾਂ ਜਿਹੜੀਆਂ, ਉਹ ਖਾਦ ਵੀ ਉਹਨਾਂ ਨੇ ਲੈਣੀ, ਪਾਣੀ ਵੀ ਉਹਨਾਂ ਨੇ ਲੈਣਾ, ਘੋਲ ਪਾਣੀ ਨਾ ਘੁਲ ਕੇ ਜਾਣਾ ਨਾ।
ਹੂੰ ਹੂੰ ਹੂੰ
ਤੇ ਮੇਨ ਜਿਹੜਾ ਹੈ, ਦੇਖੋ ਜਦੋਂ ਲਾਗੇ ਲੱਗਦਾ ਤੇ ਉਹ ਡਰਿਪ ਹੈ।
ਹੂੰ
ਇਹਦੇ 'ਚ ਜੇ ਤੁਸੀਂ ਦੇਖੋਗੇ ਤੇ ਬਰੀਕ ਬਰੀਕ ਜੜ੍ਹਾਂ ਮੈਂ ਤੁਹਾਨੂੰ ਦਿਖਾਉਣਾ ਇੱਥੇ, ਇਹ ਆਹ ਡਰਿਪ ਹੈ, ਇਹ ਇੱਥੇ ਹੀ ਹੋਣਗੀਆਂ।
ਅੱਛਾ, ਇਹਦੀਆਂ ਜੜ੍ਹਾਂ ਇੱਧਰ ਨੂੰ ਆ ਜਾਂਦੀਆਂ ਨੇ।
ਇਹ ਆਹ ਦੇਖੋ, ਆਹ ਜੜ੍ਹਾਂ, ਆਹ ਆਹ ਦੇਖੋ, ਆਹ ਜੜ੍ਹਾਂ ਸਾਰੀਆਂ ਫੀਡਰ ਰੂਟਸ ਇਹ ਇੱਥੇ ਹੋਣਗੀਆਂ।
ਹਾਂ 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 ਹਾਂ। ਅੱਛਾ,
ਆਹ ਆਹ ਦੇਖੋ, ਤੁਸੀਂ ਜੜ੍ਹਾਂ ਦੇਖ ਸਕਦੇ ਹੋ।
ਹਾਂ, ਤੇ ਜੇ ਆਪਾਂ ਮੰਨ ਲਓ ਵੀ ਉੱਥੇ ਘੇਰਾ ਜਿਹਾ ਬਣਾ ਕੇ ਪਾਣੀ ਦੇਵਾਂਗੇ ਫੇਰ
ਉੱਥੇ ਕੋਲ ਜੜ੍ਹ ਨੂੰ ਉਨੀ ਖੁਰਾਕ ਨਹੀਂ ਮਿਲਣੀ।
ਜੜ੍ਹ ਨੂੰ? ਅੱਛਾ,
ਉਹ ਇੱਕ ਤਾਂ ਉੱਥੇ ਲਾਵਾਂਗੇ, ਇਹਨਾਂ ਦਿਨਾਂ 'ਚ ਹਨੇਰੀਆਂ ਆਉਂਦੀਆਂ, ਹਨੇਰੀਆਂ ਦੇ ਜਦੋਂ ਪਾਣੀ ਲੱਗਾ ਹੋਊਗਾ ਤਾਂ ਬੂਟਾ ਪਲਟ ਜਾਏਗਾ, ਫਰੂਟ ਦਾ ਲੋਡ ਵੀ ਹੋਏਗਾ ਨਾ।
ਹਾਂ, ਅੱਛਾ, ਬਿਲਕੁਲ ਠੀਕ ਹੈ।
ਤੇ ਹੁਣ ਆਹ ਦੇਖੋ, ਇੱਥੇ ਜਿੰਨਾ ਖਾਦ ਜਿਹੜੀ ਪਾਉਣੀ ਆ ਉਹ ਵੀ ਅਸੀਂ ਇਸ ਜਿੱਥੇ ਡਰਿਪ ਦੇ ਉੱਥੇ ਆਮ ਤੌਰ ਤੇ ਮੁੱਢ ਜਿਹੜਾ ਹੈ ਉਹ ਮੋਟੀਆਂ ਜੜ੍ਹਾਂ ਨੇ ਖੁਰਾਕ ਨਹੀਂ ਚੱਕਣੀ, ਬਰੀਕ ਰੂਟਸ ਨੇ ਚੱਕਣੀਆਂ ਜਿਹੜੀਆਂ ਵਾਲਾਂ ਵਰਗੀਆਂ ਆ।
ਅੱਛਾ, ਉੱਥੇ ਪਾਉਣੀ ਹੈ। ਹੂੰ ਬਰੀਕਾਂ ਨੇ, ਠੀਕ ਹੈ।
ਤੁਹਾਡੇ ਸਾਹਮਣੇ ਹੁਣ ਮੈਂ ਦੇਖਿਆ ਜਿੱਥੇ ਜਿੱਥੇ ਤੁਸੀਂ ਆਹ ਡਰਿਪ ਲੱਗੀ ਆ, ਕੁਦਰਤੀ ਬੂਟਾ ਜਿੱਧਰੋਂ ਪਾਣੀ ਆ ਆਪਣੇ ਆਪ ਜੜ੍ਹਾਂ ਉੱਧਰ ਨੂੰ ਲੈ ਜਾਂਦਾ।
ਹਾਂ ਹਾਂ ਹੂੰ ਤੇ ਫਿਰ ਆਹ ਜਿਵੇਂ ਆਹ ਬੂਟੇ ਨੂੰ ਫਲ ਲੱਗਾ ਹੈ, ਅੰਦਾਜ਼ਨ ਐਵਰੇਜ ਕਿੰਨੀ ਇੱਕ ਬੂਟੇ ਨੂੰ ਫਲ ਰਹਿ ਜਾਂਦਾ ਜੀ ਲੱਗਦਾ?
ਹਾਂਜੀ, ਸੱਠ ਕਿਲੋ ਐਵਰੇਜ, ਸੱਠ ਕਿਲੋ,
ਐਵਰੇਜ ਸੱਠ ਕਿੱਲੋ। ਹੁਣ ਮੈਂ ਥੋੜ੍ਹੀ ਜਿਹੀ ਕਮਾਈ ਵਾਲੇ ਪਾਸੇ ਨੂੰ ਜਾਣਾ ਵੀ <laughs> ਕਿੰਨੇ ਰੁਪਏ ਕਿਲੋ ਵੇਚਦੇ ਹੋ ਤੁਸੀਂ?
ਪੰਜਾਹ ਤੋਂ ਸੱਠ ਰੁਪਏ ਕਿਲੋ ਜਿਹੜਾ ਏ ਗ੍ਰੇਡ ਹੈ, ਅਤੇ ਬੀ ਗ੍ਰੇਡ ਚਾਲੀ ਕੁ ਰੁਪਏ ਆ ਜਾਂਦਾ।
ਅੱਛਾ, ਠੀਕ ਹੈ।
ਅਤੇ ਬਾਕੀ ਉਹ ਡਿਪੈਂਡ ਕਰਦਾ ਤੁਹਾਡੇ 'ਤੇ ਕਿੰਨੀ ਕੁ ਤੁਸੀਂ ਕਹਿੰਦੇ ਜਿੰਨਾ ਕੁ ਗੁੜ ਪਾਓਗੇ, ਖੁਰਾਕ ਕਿੰਨੀ ਕੁ ਹੈ।
ਹਾਂ,
ਅਤੇ ਮੈਂ ਜ਼ਿਆਦਾਤਰ, ਤੁਸੀਂ ਇੱਕ ਹੈਰਾਨਗੀ ਦੀ ਗੱਲ ਹੋ ਗਈ, ਤੁਸੀਂ ਦੇਖਿਆ ਦੇਸੀ ਰੂੜੀ ਪਾਈ ਆ, ਕੈਮੀਕਲ ਫਰਟੀਲਾਈਜ਼ਰ ਨਹੀਂ ਯੂਜ਼ ਕਰਦਾ, ਦੇਸੀ ਰੂੜੀ ਪਾਉਣਾ।
ਦੇਸੀ ਰੂੜੀ ਪਾਉਂਦੇ। ਹੂੰ
ਅਤੇ ਇਹ ਡਰਿਪ ਦੇ ਨਾਲ ਚੱਲਦਾ, ਡਰਿਪ ਔਰਗੈਨਿਕ ਹੈ, ਕੋਈ ਸਪਰੇਅ ਹਾਂ ਇੱਕ ਅੱਧੀ ਜ਼ਰੂਰ ਕਰਨੀ ਪੈਂਦੀ ਹੈ।
ਹੂੰ।
ਸ਼ੁਰੂ 'ਚ ਜਦੋਂ ਫੁੱਲ ਆਉਂਦਾ ਤੇਲੇ ਦੀ ਹੁੰਦੀ ਆ, ਪਰ ਉਹ ਵੀ ਮਤਲਬ ਨਾ ਵੀ ਕਰੋ ਤਾਂ ਵੀ ਚੱਲ ਜਾਂਦਾ ਕੰਮ, ਪਰ ਉਦੋਂ ਤੋਂ ਜਦ ਤੇ ਫਰੂਟ ਪੱਕਣਾ ਉਹ ਤੇਲੇ ਦੀ ਦਵਾਈ ਦਾ ਅਸਰ ਨਹੀਂ ਰਹਿੰਦਾ।
ਅੱਛਾ ਜੀ। ਹੂੰ ਹੂੰ
ਅਗਾਂਹ ਗਰਮੀ ਆ ਜਾਂਦੀ ਆ, ਜਿੰਨੀ ਜ਼ਿਆਦਾ ਗਰਮੀ ਆ ਉਨਾ ਇਨਸੈਕਟ ਜਿਹੜਾ ਆ ਉਹ ਨਹੀਂ ਆਉਂਦਾ।
ਹੂੰ ਤੁਸੀਂ ਤਾਂ ਖੈਰ ਮਤਲਬ ਜੌਬ ਕੀਤੀ ਆ, ਵਧੀਆ ਨੌਕਰੀ ਕੀਤੀ ਆ ਤੁਸੀਂ, ਤੇ ਰਿਟਾਇਰਮੈਂਟ ਤੋਂ ਬਾਅਦ ਇਹ ਵਾਲਾ ਫੈਸਲਾ ਲਿਆ। ਤੇ ਜਦੋਂ
ਨਹੀਂ, ਰਿਟਾਇਰਮੈਂਟ ਤੋਂ ਪਹਿਲਾਂ ਹੀ ਫੈਸਲਾ ਲੈ ਲਿਆ ਸੀ ਕਿ ਕੰਮ ਕਰਨਾ, ਆਪਣੇ ਆਪ ਨੂੰ ਬਿਜ਼ੀ ਰੱਖਣਾ।
ਬਿਜ਼ੀ ਰੱਖਣਾ, ਤੇ ਜਦੋਂ ਇਹਦੀ ਮਾਰਕੀਟਿੰਗ ਦੀ ਗੱਲ ਆਈ, ਵਾਰੀ ਆਈ, ਤਾਂ ਫਿਰ ਐ ਔਖਾ ਨਹੀਂ ਲੱਗਾ ਵੀ ਜੱਟਾਂ ਦਾ ਮੁੰਡਾ ਵੀ ਕਹਿੰਦਾ?
ਹਾਂ ਹਾਂਜੀ। ਨਹੀਂ, ਲੱਗਦਾ ਜ਼ਰੂਰ ਲੱਗਦਾ, ਪਰ ਥੋੜ੍ਹੀ ਹਿੰਮਤ ਸੀ ਕਿ ਮਾਰਕੀਟਿੰਗ ਮੈਂ ਪਹਿਲੀ ਵਾਰ ਲੱਗਿਆ ਅਤੇ ਲੋਕਾਂ ਨੇ ਇਹੀ ਕਿਹਾ ਕਿ ਇਹ ਸੇਬ ਹਿਮਾਚਲ ਤੋਂ ਲਿਆ ਕੇ ਇੱਥੇ ਵੇਚਣਾ ਸ਼ੁਰੂ ਕਰਤਾ।
ਹੂੰ ਇਹ ਵੀ ਆ ਆਪਣਾ ਨਹੀਂਗਾ।
ਹਾਂ, ਆਪਣਾ ਨਹੀਂ ਹੈ, ਪਰ ਹੌਲੀ ਹੌਲੀ ਚਲੋ ਫਿਰ ਲੋਕਾਂ ਨੇ ਕੁਛ media, I am I am also thankful to the media ਜਿਨ੍ਹਾਂ ਨੇ ਕਵਰੇਜ ਦਿੱਤੀ, ਲੋਕਾਂ ਨੂੰ ਅਵੇਅਰ ਕੀਤਾ ਕਿ ਇੱਥੇ ਪੰਜਾਬ ਦੇ ਵਿੱਚ ਵੀ ਸੇਬ ਆ ਜਾਂਦਾ।
ਹਾਂ, ਤੇ ਹੁਣ ਤਾਂ ਮਤਲਬ ਮਾਰਕੀਟਿੰਗ ਵਧੀਆ। ਹੂੰ ਹੂੰ ਹਾਂ, ਤੇ ਹੁਣ ਤਾਂ ਹੱਥੋਂ ਹੱਥ ਹੀ ਜਾਂਦਾ ਹੋਊਗਾ, ਕਿਉਂਕਿ ਹੁਣ ਤਾਂ ਸਮਾਂ ਹੋ ਗਿਆ ਕਾਫੀ।
ਅਤੇ ਹਾਂ ਬਿਲਕੁਲ ਜੀ, ਹੁਣ ਕੋਈ ਪ੍ਰੋਬਲਮ ਬਿਲਕੁਲ। ਲੋਕੀ ਈਵਨ ਇੱਥੋਂ ਵੀ ਕੋਸ਼ਿਸ਼ ਕਰਦੇ ਕਿ ਇੱਥੋਂ ਆ ਕੇ ਲੈ ਜਾਈਏ, ਪਰ ਮੈਂ ਪਰਚੂਨ ਵਗੈਰਾ ਦਾ ਕੰਮ ਥੋੜ੍ਹਾ ਔਖਾ ਹੋ ਜਾਂਦਾ ਅਤੇ ਕਿਉਂਕਿ ਇੱਥੇ ਤੱਕੜੀ ਵੱਟਾ ਰੱਖਣਾ, ਉਹ ਥੋੜ੍ਹਾ ਜਿਹਾ ਝਿਜਕ ਹੈ ਹਜੇ।
ਉਹ ਜਗ੍ਹਾ।
ਜੇ ਹੋ ਜਾਏ ਤਾਂ ਇਹ ਹੋਰ ਵੀ ਪ੍ਰੋਫਿਟੇਬਲ ਹੋ ਜਾਏਗਾ।
ਇੱਕ ਗੱਲ ਹੋਰ ਮਤਲਬ ਜਿਹੜੀ ਮਤਲਬ ਮੇਰੇ ਵੀ ਮਨ 'ਚ ਹੈ ਜਾਂ ਲੋਕਾਂ ਦੇ ਮਨਾਂ 'ਚ ਵੀ ਹੋਊਗੀ, ਜਿਵੇਂ ਆ ਇੱਕ ਸੇਬ ਦਿਖਾਇਓ ਵੀ ਇਹਦੀ ਆਹ ਜਿਵੇਂ ਚਮਕ ਬਹੁਤ ਹੈ, ਬਹੁਤੇ ਲੋਕ ਇਹ ਕਹਿ ਦਿੰਦੇ ਆ ਵੀ ਇਹਦੇ ਉੱਤੇ ਵੈਕਸਿੰਗ ਕੀਤੀ ਆ, ਇਹਨੂੰ ਰਗੜ ਕੇ ਤੇਲ ਮਲਿਆ, ਪਤਾ ਨਹੀਂ ਕੀ ਚੀਜ਼ ਮਲੀ ਆ।
ਹਾਂਜੀ ਆ ਬਿਲਕੁਲ ਬਿਲਕੁਲ ਤੁਹਾਡੀ ਗੱਲ।
ਤੇ ਆ ਜੇ ਤੁਸੀਂ ਆ ਦਿਖਾ ਸਕੋ ਗੁਲਸ਼ਨ ਵੀ ਲਿਸ਼ਕੋਰ।
ਇਹ ਮੈਂ ਦਿਖਾਉਣਾ, ਮੈਂ ਤੋੜ ਕੇ ਦੁਬਾਰਾ ਦਿਖਾਉਣਾ।
ਹਾਂ, ਇੱਕ ਤੋੜ ਕੇ ਸਾਨੂੰ ਦਿਖਾਓ।
ਇਹਦੇ 'ਚ ਨਾ ਨੈਚੁਰਲ ਵੈਕਸ ਹੁੰਦੀ ਆ ਅਤੇ ਉਹਦੇ 'ਚ ਹਾਂਜੀ, ਅਤੇ ਉਹ ਨੈਚੁਰਲ ਵੈਕਸ ਜਿਹੜੀ ਆ ਉਹ ਪ੍ਰੋਟੈਕਟ ਕਰਦੀ ਇਹਨੂੰ।
ਅੱਛਾ ਜੀ, ਪਹਿਲਾਂ ਆਪਾਂ ਦਿਖਾ ਦਿਆਂਗੇ ਖੁਸ਼ਕ। ਆਹ ਦਿਖਾ ਦਿਓ ਗੁਲਸ਼ਨ, ਤੋੜ ਮਤਲਬ ਤੋੜਨ ਲੱਗੇ ਆ ਅਸੀਂ, ਐ ਨਹੀਂ ਕਿ ਕੋਈ ਕਹਿ ਦਿਓ ਵੀ ਮੁੜ ਕੇ ਵੈਕਸ ਕੀਤੀ ਵਾਲਾ ਫੜ ਲਿਆ।
ਨੈਚੁਰਲ ਵੈਕਸ ਆ, ਦੇਖੋ ਇਹਦੇ 'ਤੇ ਨਾ ਇਹਨੂੰ ਡਲਨੈਸ ਹੈ, ਇਹਦੇ 'ਚ ਕੋਈ ਸ਼ਾਈਨ ਨਹੀਂ ਹੈ।
ਖੁਸ਼ਕ ਆ। ਹੂੰ ਹਾਂ
ਜਦੋਂ ਅਸੀਂ ਤੋੜਦੇ ਹਾਂ ਇਹ 'ਤੇ ਨੈਚੁਰਲ ਵੈਕਸ ਹੈ ਨਾ, ਅਤੇ ਜਦੋਂ ਅਸੀਂ ਕੱਪੜੇ ਦੇ ਨਾਲ ਆਪਾਂ ਰਗੜਾਂਗੇ ਅਤੇ ਆਹ ਦੇਖੋ ਹੁਣ ਉਹ ਉਹੀ ਸ਼ਾਈਨ ਜਿਹੜਾ ਵੈਕਸ ਉੱਤਰ ਜਾਂਦੀ ਆ, ਦੇਖੋ ਸ਼ਾਈਨ
ਹਾਂ, ਕਿਆ ਬਾਤ ਆ। ਹਾਂ, ਮਤਲਬ ਇਹ ਨੈਚੁਰਲ ਫਿਰ ਇਹਦੇ ਤੇ ਵੈਕਸਿੰਗ।
ਨੈਚੁਰਲ ਹੈ ਜੀ, ਪ੍ਰੋਟੈਕਟਿਵ ਲੇਅਰ ਹੁੰਦੀ ਆ।
ਹੂੰ ਹਾਂ, ਹੁਣ ਲਿਸ਼ਕਦਾ।
ਦੇਖੋ ਹੁਣ ਹੁਣ ਦੇਖੋ ਉਹੀ ਸੇਬ ਹੈ।
ਉਹ ਨਹੀਂ, ਕਈ ਵਾਰੀ ਹੁੰਦੇ ਨਾ ਜਿਹੜੇ ਮੰਨ ਲਓ ਵੀ ਉਹ ਕਰਦ ਦੇ ਨਾਲ ਐ ਖਰੋਚ ਕੇ ਤੇ ਉਹ ਵੈਕਸਿੰਗ ਲਾਉਂਦੇ ਆ, ਦਿਖਾਉਂਦੇ ਆ।
ਨਹੀਂ, ਉਹਦੇ 'ਚ ਇੱਦਾਂ ਜੀ ਕਿ ਕੋਈ ਵੀ ਫਰੂਟ ਹੈ, ਚਾਹੇ ਉਹ ਕਿੰਨੂ ਆ ਚਾਹੇ ਇਹ ਆ, ਉਹਦਾ ਇੱਕ ਸਟੋਰ ਕਰਨ ਦਾ ਤਰੀਕਾ ਆ।
ਹੂੰ
ਉਹ 'ਤੇ ਨੈਚੁਰਲ ਵੈਕਸ ਆਉਂਦੀ ਆ ਅਤੇ ਉਹਨੂੰ ਇਕੱਠਾ ਕਰਕੇ ਉਹ 'ਤੇ ਸਪਰੇਅ ਕਰਕੇ ਇਹਨੂੰ ਸਟੋਰ ਕਰਦੇ ਆ।
ਅੱਛਾ।
ਉਹਦਾ ਮਤਲਬ ਇਹ ਆ ਕਿ ਇਹਦੇ ਰੈਸਪੀਰੇਸ਼ਨ ਸਿਸਟਮ ਜਿਹੜਾ ਫਰੂਟ ਦਾ ਉਹਨੂੰ ਘਟਾਉਣਾ ਹੁੰਦਾ, ਤਾਂ ਕਿ ਜਿੰਨਾ ਰੈਸਪੀਰੇਸ਼ਨ ਸਿਸਟਮ ਸਲੋ ਹੋ ਜਾਏਗਾ, ਉਹਦੀ ਸ਼ੈਲਫ ਲਾਈਫ ਵੱਧ ਜਾਏਗੀ।
ਹੂੰ। ਤੇ ਉਸ ਮਤਲਬ ਵੀ ਉਹ ਸਹੀ ਹੁੰਦੀ ਹੈ?
ਉਹ ਬਿਲਕੁਲ ਐਡੀਬਲ ਹੁੰਦੀ ਹੈ ਜੀ, ਰਿਕਮੈਂਡਡ ਹੈ ਉਹ।
ਹਾਂ। ਹਾਂ।
ਬਾਕੀ ਇੱਕ ਦਿਖਾਉਣ ਦਾ ਢੰਗ ਹੈ, ਤੁਹਾਨੂੰ ਪੇਸ਼ ਕਰਨ ਦਾ ਢੰਗ ਹੈ ਕਿ ਉਹਨੂੰ ਤੁਸੀਂ ਡਰਾਉਣਾ ਆ ਕਿ ਇਹ ਨਾ ਖਰੀਦੋ, ਸਾਡੇ ਕੋਲ ਖਰੀਦੋ, ਅਸੀਂ ਕੱਪੜਾ ਫੇਰ ਕੇ ਸ਼ਾਈਨ ਕਰਕੇ ਇਦਾਂ ਦਾ ਰੱਖ ਕੇ ਵੇਚਦੇ ਹਾਂ।
ਉਹ ਡਰਾ ਵੀ ਦਿੰਦੇ ਨਾ। ਹਾਂ। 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 ਨਹੀਂ, ਆਹ ਤਾਂ ਸ਼ਾਈਨ ਬਹੁਤ ਆ ਗਈ ਇਹਦੀ।
ਹਾਂਜੀ, ਸ਼ਾਈਨ ਪੂਰੀ ਹੋ ਜਾਂਦੀ ਇੱਦਾਂ ਹੀ। ਇਹਦੇ 'ਚ ਗੋਲਡਨ 'ਚ ਵੀ ਤੁਹਾਨੂੰ ਜੇ ਤੁਸੀਂ ਕਰੋਗੇ ਆ, ਮੇਰੇ ਹੱਥ 'ਚ ਹੀ ਆ ਦੇਖੋ, ਆ ਹੁਣ ਕੀਤਾ, ਆਹ ਦੇਖੋ ਸ਼ਾਈਨ ਜਿਹਦਾ ਗਲਾਸ ਐ ਗਲਾਸ ਵਾਂਗ ਚਮਕਦੀ।
ਹੂੰ। ਹਾਂ, ਇਹ ਨੈਚੁਰਲ। ਤੇ ਆ ਆ ਤੁਸੀਂ ਨਵੇਂ ਲਾਏ ਆ ਜੀ?
ਇਹ ਜੀ ਮੇਰੇ ਕੋਲ ਪੋਲੀ ਹਾਊਸ ਸੀ, ਥੋੜ੍ਹਾ ਜਿਹਾ ਟੈਕਨੀਕਲ ਪ੍ਰੋਬਲਮ ਕਿ ਹਨੇਰੀਆਂ ਨੂਰੀਆਂ ਬਹੁਤ ਹੁੰਦੀਆਂ, ਫਟਦਾ ਸੀ ਬਾਰ-ਬਾਰ।
ਹਾਂ। ਅੱਛਾ ਜੀ।
ਇਹ ਮੈਂ ਜਿਹੜਾ ਪਹਿਲਾ ਬਾਗ ਲਾਇਆ ਸੀ, ਇਹ ਲਾਇਆ ਸੀ ਮੈਂ ਉਹਦੇ ਵਿੱਚ ਕਿੰਨੂ ਦੇ ਵਿੱਚ ਦਸ ਬਾਈ ਵੀਹ, ਕਿਉਂਕਿ ਕਿੰਨੂ ਦਸ ਬਾਈ ਵੀਹ ਸੀ, ਵਿਚਲੀ ਖਾਲੀ ਲਾਈਨ ਨੂੰ ਯੂਜ਼ ਕੀਤਾ ਸੀ।
ਹੂੰ। ਅੱਛਾ ਜੀ। ਹੂੰ।
ਅਤੇ ਇਹ ਮੇਰਾ ਪੋਲੀ ਹਾਊਸ ਹੁਣ ਰਿਮੂਵ ਕੀਤਾ, ਮੈਂ ਦੇਖਿਆ ਕਿ ਉਹ 'ਚ ਕਾਫੀ ਖਾਲੀ ਜਗ੍ਹਾ ਬਚ ਗਈ।
ਹੂੰ। ਹੂੰ।
ਹੁਣ ਆਹ ਦੇਖੋ, ਇਹਦੇ ਵਿੱਚ ਨਾ ਕਾਫੀ ਵੀਡਸ ਆਉਂਦੇ ਆ, ਅਤੇ ਮੈਂ ਇਹ ਫਿਰ ਬਾਰਾਂ ਬਾਈ ਬਾਰਾਂ ਰੇਜ਼ ਬੈੱਡ 'ਤੇ ਆ ਦੇਖੋ,
ਹੈਗੀ ਹੈ ਕਾਫੀ। ਹਾਂ ਹਾਂ। ਹਾਂ, ਵੀ ਇਹਦੇ ਇੱਕ ਤਾਂ ਬਣਾਇਆ ਵੀ ਇਹ ਤੇ ਪਾਣੀ ਨਾ ਖੜੇ।
ਆ ਪਾਣੀ ਜੜ੍ਹ 'ਚ ਨਾ ਖੜ੍ਹੇ, ਛੋਟੇ ਬੂਟੇ ਆ, ਥੋੜ੍ਹਾ ਜਿਹਾ ਘੁਮਾਇਆ, ਅਲਟੀਮੇਟਲੀ ਉਹ ਵੀ ਬੰਦ ਹੋ ਜਾਣਾ।
ਹੂੰ।
ਰੇਜ਼ ਬੈੱਡ ਪਾਣੀ ਸਾਈਡਾਂ 'ਤੇ ਲੱਗੇਗਾ, ਵੈਸੇ ਇੱਦਾਂ ਸਾਈਡਾਂ 'ਤੇ ਵੀ ਨਹੀਂ ਲੱਗੇਗਾ।
ਪਾਣੀ ਸਾਈਡਾਂ ਤੇ ਅੱਗੇ।
ਮੇਰੇ ਕੋਲ ਡਰਿਪ ਲਾਈਨ ਪਈ ਆ, ਡਰਿਪ ਲਾਈਨ ਲਾਉਣੀ ਆ, ਕਿਉਂਕਿ ਪਹਿਲਾ ਸਾਲ ਹੈ ਅਜੇ, ਸਰਵਾਈਵਲ ਹੁੰਦਾ, ਨਵੇਂ ਬੂਟਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਚਾਹੀਦਾ।
ਠੀਕ ਹੈ। ਹੂੰ। ਹੂੰ। ਹੂੰ।
ਅਤੇ
ਚਲੋ ਓਵਰਆਲ ਜਿਵੇਂ ਮੈਂ ਫਾਰਮ ਤੁਹਾਡਾ ਦੇਖ ਰਿਹਾ, ਤੁਸੀਂ ਕੁਝ ਕਹਿਣ ਲੱਗੇ ਸੀ ਉਧਰਲੇ ਪਾਸੇ ਦੇਖ ਕੇ।
ਹਾਂਜੀ, ਮੈਂ ਇਹ ਸਾਰੀ ਲਾਈਨ ਇੱਦਾਂ ਡਰਿਪ ਲਾਈਨ ਆ ਜਾਏਗੀ ਕੋਈ ਉਹਦੇ 'ਚ।
ਅੱਛਾ ਜੀ। ਇਹ ਇਹ ਸਾਰੇ ਐਪਲ ਹੀ ਹੈ ਜੀ?
ਇਹ ਐਪਲ ਹੈ ਜੀ ਸਾਰਾ,
ਐਪਲ। ਤੇ ਇਹ ਜਿਵੇਂ ਫਾਰਮ ਤੁਹਾਡਾ ਲਗਭਗ ਤੇਰਾਂ ਕਿੱਲੇ ਦੇ ਵਿੱਚ ਹੈ, ਤੇ ਹੋਰ ਕੀ ਕੁਝ ਫਿਰ ਤੁਸੀਂ ਇੱਥੇ ਇਹ ਕਰਦੇ ਹੋ ਜਾਂ ਕੀ ਚੀਜ਼ਾਂ?
ਤੇਰਾਂ ਕਿੱਲੇ ਹੈ ਜੀ। ਇਹ ਦੇਖੋ, ਮੈਂ ਕਿੰਨੂ ਹੈ ਮੇਰੇ ਕੋਲ, ਕਿੰਨੂ ਜਿਹੜਾ ਹੈਗਾ ਮੇਰੇ ਕੋਲ ਮੈਂ ਦੋ ਕੁ ਕਿੱਲੇ ਰੱਖਿਆ ਹੁਣ।
ਅੱਛਾ। ਹੂੰ।
ਬਾਕੀ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਸਾਰੇ ਜਿਹੜਾ ਹੁਣ ਖੇਤ ਦਾ ਪਾਣੀ ਆ ਉਹ ਸਟੋਰ ਕੀਤਾ।
ਹੂੰ।
ਆ ਦੇਖੋ, ਉਹਦਾ ਪਾਣੀ ਪਹਾੜ ਦਾ ਆਉਂਦਾ,
ਅੱਛਾ, ਪਾਣੀ ਸਟੋਰ ਕਰ ਲਿਆ ਤੁਸੀਂ ਜਿਹੜਾ ਨੈਚੁਰਲ।
ਮੈਂ ਉਹੀ ਦੱਸਦਾ ਮੈਂ ਤੁਹਾਨੂੰ, ਪਹਾੜ ਤੋਂ ਜਦੋਂ ਬਾਰਿਸ਼ ਦਾ ਪਾਣੀ ਆਉਂਦਾ ਨਾ, ਉਹ ਡਰੇਨ ਇਹਦੇ 'ਚ ਪਾਉਣਾ ਮੈਂ।
ਹੂੰ। ਹਾਂਜੀ।
ਆਹ ਦੇਖੋ, ਆਹ ਖਾਲ ਆਉਂਦਾ ਉੱਧਰੋਂ ਨਾਲ ਨਾਲ, ਇਹਦੇ 'ਚ ਆ ਗਿਆ।
ਅੱਛਾ, ਉਹਦੇ ਨਾਲ ਨਾਲ ਖਾਲ ਆ ਗਿਆ। ਹੂੰ।
ਇੱਕ ਆਹੀ ਪਾਈਪ ਹੈ ਉਸ ਖੇਤ ਦਾ ਵੀ ਉਧਰ ਜੁਆਇਨ ਹੈ।
ਅੱਛਾ।
ਇਹ ਦੋ ਪਾਈਪਾਂ ਪਹਾੜ ਦਾ ਜਿੰਨਾ ਪਾਣੀ ਆਉਂਦਾ ਜਾਂ ਬਾਰਿਸ਼ ਦਾ ਇਹਦੇ 'ਚ ਲਿਆਉਣਾ, ਇਹਦੇ 'ਚੋਂ ਮੇਰਾ ਅੱਗੇ ਟੈਂਕ ਪੁੱਟਿਆ ਤੁਹਾਨੂੰ।
ਹੂੰ। ਹੂੰ। ਅੱਛਾ।
ਮੇਰਾ ਤਾਂ ਆਪਣਾ ਧਾਰਨਾ ਆ ਕਿ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਕਿ ਜਿਹਦੇ ਕੋਲ ਦਸ ਕਿੱਲੇ ਆ ਨਾ, ਉਹਨੂੰ ਦੋ ਡੇਢ ਤੋਂ ਦੋ ਕਨਾਲ ਵਾਟਰ ਹਾਰਵੈਸਟਿੰਗ ਟੈਂਕ ਜ਼ਰੂਰੀ ਆ, ਕਿਉਂਕਿ ਇੱਕ ਤਾਂ ਰਨ ਆਫ ਵਾਟਰ, ਦੂਜਾ ਇਹੀ ਪਾਣੀ ਤੁਸੀਂ ਯੂਜ਼ ਕਰ ਸਕਦੇ ਹੋ।
ਹੂੰ। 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 ਓਕੇ। ਹੂੰ। ਹੂੰ।
ਅਤੇ ਜਿਹੜਾ ਇੱਕ ਪਾਣੀ ਦੀ ਸਮੱਸਿਆ ਆਪਣੀ ਵੱਧਦੀ ਜਾ ਰਹੀ ਆ, ਉਹ ਉਹ ਤੁਸੀਂ ਇਹਦੇ 'ਚ ਯੂਜ਼ ਕਰ ਸਕਦੇ ਆ।
ਵਾਹ, ਵੀ ਉਹ ਵੀ ਬਾਜੇਗਾ।
ਆਹ ਦੇਖੋ, ਇਹ ਆ ਬਾਰਿਸ਼ ਦਾ ਪਾਣੀ ਆ, ਜਿੱਦਾਂ ਆਹ ਦੇਖੋ, ਆਹ ਪਾਣੀ ਆਹ ਮੇਰਾ ਆਉਂਦਾ ਸਾਰੇ ਖੇਤਾਂ ਦਾ ਪਾਣੀ।
ਇਹ ਸਟੋਰ ਕੀਤਾ ਹੋਇਆ ਵਾ ਪਾਣੀ ਆ ਤੁਹਾਡਾ? ਅੱਛਾ, ਬਾਰਿਸ਼ ਦਾ ਪਾਣੀ ਹੈ। ਪਾਈਪ ਆ ਗਿਆ ਇੱਧਰੋਂ। ਹਾਂ। ਹੂੰ।
ਇਹ ਨੀਵੀਂ ਜਗ੍ਹਾ, ਮੈਂ ਇਹਨੂੰ ਪੁੱਟ ਕੇ ਇਹਦੇ 'ਚ ਸਾਰਾ ਦੇਖੋ ਰੇਨ ਵਾਟਰ ਹਾਰਵੈਸਟਿੰਗ ਹੈ।
ਹੂੰ। ਤੇ ਫਿਰ ਇਹੀ ਪਾਣੀ ਤੁਸੀਂ ਡ੍ਰਿਪ ਸਿਸਟਮ ਨਾਲ?
ਇਹ ਪਾਣੀ ਉਹਦੇ ਨਾਲ ਤੁਹਾਨੂੰ ਦਿਖਾਉਣਾ, ਉਹ ਵੀ ਸਿਸਟਮ ਹੈ ਮੇਰੇ ਕੋਲ, ਇਹ ਇੰਟਰਕਨੈਕਟਡ ਹੈ।
ਅੱਛਾ।
ਉਹਦੇ ਚੋਂ ਚਵੱਚੇ ਚੋਂ ਸੋਲਰ ਪੈਨਲ ਹੈ, ਉਹਦੇ ਨਾਲ ਚੱਕ ਕੇ ਆਪਣੀ ਡਰਿਪ ਇਰੀਗੇਸ਼ਨ ਚੱਲਦੀ ਹੈ।
ਠੀਕ ਹੈ।
ਹੁਣ ਇਹਦੇ 'ਚ ਮੈਂ ਮੱਛੀ ਵੀ ਪਾਈ ਹੈ, ਇੱਕ ਇਨਕਮ ਕਹਿ ਲਓ।
ਓਕੇ। ਅੱਛਾ। <laughs>
ਕਰ ਸਕਦੇ, ਪਰ ਮੈਂ ਤਾਂ ਸਿਰਫ ਸ਼ੌਕੀਆ ਤੌਰ ਤੇ ਪਾਈ ਹੈ ਥੋੜ੍ਹੀ।
ਅੱਛਾ, ਹੈ ਇਹਦੇ ਅੰਦਰ।
ਅੰਦਰ ਮੱਛੀ ਹੈ। ਆਹ ਮਾਈਗ੍ਰੇਟਰੀ ਬਰਡਸ ਆ ਜਾਂਦੇ ਆ, ਦੇਖੋ ਕਿੰਨੇ ਆ, ਆਪ ਆਪ ਨੂੰ ਖੁਸ਼ੀ ਹੁੰਦੀ ਆ, ਉਹ ਸਾਹਮਣੇ ਮਾਈਗ੍ਰੇਟਰੀ ਬਰਡਸ।
ਠੀਕ ਹੈ। ਹਾਂ ਹਾਂ,
ਤੇ ਬਾਕੀ ਈਕੋਸਿਸਟਮ ਨੂੰ ਇਹ ਦੇਖੋ, ਇਹ ਥੱਲਿਓਂ ਪੱਕਾ ਨਹੀਂ ਕੀਤਾ, ਰੀਚ ਚਾਰਜਿੰਗ ਵੀ ਹੋ ਜਾਂਦਾ ਪਾਣੀ, ਥੱਲੇ ਵੀ ਜਾਂਦਾ, ਬਾਕੀ ਮੈਂ ਯੂਜ਼ ਵੀ ਕਰਦਾ।
ਠੀਕ ਹੈ। ਹੂੰ ਹੂੰ ਯੂਜ਼ ਵੀ ਕਰ ਰਹੇ ਹੋ।
ਜਦੋਂ ਜ਼ਿਆਦਾ ਬਾਰਿਸ਼ ਹੁੰਦੀ, ਤੁਸੀਂ ਮੰਨਣਾ ਨਹੀਂ, ਇਹ ਅੱਠ ਕਿੱਲੇ ਦਾ ਪਾਣੀ ਇਹਦੇ 'ਚ ਪੈਂਦਾ, ਪਹਾੜ ਤੋਂ ਵੀ ਉੱਤੋਂ ਆਉਂਦਾ, ਤੇ ਦੋ ਘੰਟੇ ਬਾਰਿਸ਼ ਹੋ ਜਾਏ ਉੱਪਰ ਤੇ ਭਰ ਜਾਂਦਾ ਇੰਨਾ ਰੇਨ ਵਾਟਰ ਹਾਰਵੈਸਟ।
ਅੱਛਾ ਜੀ। ਹਾਂ ਹਾਂ। ਅੱਛਾ ਜੀ। ਹਾਂ, ਮੈਂ ਉਹੀ ਪੁੱਛਣ ਲੱਗਾ ਕਿਉਂਕਿ ਪਹਾੜਾਂ 'ਚ ਤਾਂ ਹੁਣ ਬਾਰਿਸ਼ਾਂ ਜਿਵੇਂ ਸ਼ੁ- ਸ਼ੁਰੂ ਹੋ ਜਾਣੀਆਂ ਨੇ ਗਾ, ਤੇ ਉਹਦੇ 'ਚ ਉਹ ਇੱਥੇ ਆਉਂਦੇ ਤੇ ਓਵਰਲੋਡ ਨਹੀਂ ਹੁੰਦਾ ਕਦੀ?
ਹਾਂ ਹਾਂਜੀ, ਉਹ ਸਾਰਾ ਪਾਣੀ ਮੇਰਾ ਇੱਥੇ ਆ ਜਾਂਦਾ। ਨਹੀਂ, ਓਵਰਲੋਡ ਨਹੀਂ ਹੁੰਦਾ ਜੀ, ਉਹ ਇੰਨਾ ਇੰਨੀ ਬਾਰਿਸ਼ ਹੋਈ ਨਹੀਂ ਵੈਸੇ।
ਹਾਂ, ਠੀਕ ਹੈ, ਤੁਸੀਂ ਖੁੱਲ੍ਹਾ ਬਣਾਇਆ ਉਹਦਾ। ਹਾਂ।
ਮੈਂ ਉਹੀ ਦੱਸਦਾ ਕਿ ਹਰ ਜ਼ਿਮੀਂਦਾਰ ਨੂੰ ਚਾਹੀਦਾ ਦਸ ਕਿੱਲੇ ਪਿੱਛੇ ਇਹਦੇ ਨਾਲੋਂ ਬੇਸ਼ੱਕ ਅੱਧਾ ਬਣਾ ਲਓ, ਡੂੰਘਾ ਬਣਾ ਲਓ।
ਹੂੰ ਹੂੰ ਹੂੰ
ਮੇਰਾ ਇਹ ਹੈਗਾ ਨੌ ਫੁੱਟ ਡੂੰਘਾ, ਤੇ ਜੇ ਤੁਸੀਂ ਇੰਨਾ ਕੁ ਕਰ ਲਓ ਤੇ ਪਾਣੀ ਦੀ ਸਮੱਸਿਆ ਪੰਜਾਬ 'ਚ ਕਿਤੇ ਵੀ ਨਹੀਂ ਆਊਗੀ।
ਹੂੰ ਹੂੰ
ਇਹ ਰੂਲ ਬਣਾ ਦੇਣਾ ਚਾਹੀਦਾ ਸਰਕਾਰ ਨੂੰ।
ਵੈਸੇ ਤਾਂ ਮੈਂ ਜਿੰਨੀ ਕੁ ਗੱਲ ਤੁਹਾਡੇ ਕੋਲ ਆ ਕੇ ਸਮਝੀ ਹੈ ਜਾਂ ਸਿੱਖੀ ਹੈ ਵੀ ਇਹ ਆਪਣੇ ਲੋਕ ਨਾ ਅ, ਮਿਹਨਤ ਕਰਨ ਤੋਂ ਵੀ ਭੱਜ ਗਏ ਨੇ।
ਹਾਂ ਬਿਲਕੁਲ ਸਹੀ ਹੈ।
ਹੁਣ ਜਿਵੇਂ ਆ ਤੁਸੀਂ ਆਹ ਸਿਸਟਮ ਪਾਣੀ ਵਾਲਾ ਬਣਾ ਲਿਆ ਜਾਂ ਚਲੋ ਆਹ ਵਾਲੀ ਸਿਸਟਮ ਕਰਦੇ ਹੋ ਤੁਸੀਂ, ਇਹ ਮਿਹਨਤ ਦੀ ਗੱਲ ਹੈ। ਜੇ ਕਰਾਂਗੇ ਤੇ ਇਹ ਝੋਨੇ ਨੇ ਤੇ ਕਣਕ ਨੇ ਸਾਨੂੰ ਇੰਨੇ ਪੈਸੇ ਥੋੜ੍ਹੀ ਦੇ ਦੇਣੇ।
ਆਹ ਬਿਲਕੁਲ ਜੀ, ਇਹ ਤਾਂ ਇੱਕ ਬਦਲ ਹੈ।
ਹਾਂ ਹਾਂ।
ਤੇ ਕੰਢੀ ਏਰੀਏ ਦਾ ਸਪੈਸ਼ਲੀ ਮਤਲਬ ਜਿਹੜਾ ਹੈਗਾ, ਕਿਉਂਕਿ ਇੱਥੇ ਦੇਖੋ ਤਾਰਾਂ, ਮੇਰੇ ਕੋਲ ਦੇਖੋ ਇਲੈਕਟ੍ਰਿਕ ਫੈਂਸ ਲੱਗੀ, ਸੋਲਰ ਫੈਂਸਿੰਗ ਹੈ ਤੇ ਬਹੁਤ ਕਾਰਗਰ ਹੈ।
ਹੂੰ ਤੇ ਫਿਰ ਇੱਧਰ ਤੇ ਜਾਨਵਰ ਵੀ ਆਉਂਦੇ ਨੇ ਫਿਰ ਤਾਰਾਂ ਵਗੈਰਾ? ਹਾਂ। ਅੱਛਾ।
ਸੱਤ ਫੁੱਟ ਤੱਕ ਲੱਗੀ ਆ, ਗਿਆਰਾਂ ਤਾਰਾਂ ਲੱਗੀਆਂ, ਤੇ ਮੇਰੇ ਕੋਲ ਇਹ ਦੋ ਹਜ਼ਾਰ ਨੌ ਦੀ ਲੱਗੀ ਆ, ਤੇ ਦੋ ਹਜ਼ਾਰ ਨੌ ਦੀ ਹਜੇ ਤਾਈਂ ਕੋਈ ਜਾਨਵਰ ਅੰਦਰ ਨਹੀਂ ਆਉਂਦਾ।
ਹੂੰ। ਅੱਛਾ। ਠੀਕ ਹੈ। ਹੂੰ।
ਹੁਣ ਆਹ ਸੌਰੀ ਵਿੱਚ ਹੀ ਹੈ ਤੁਹਾਡੀ, ਆਹ ਬੂਟੇ ਨੂੰ ਦੇਖੋ ਸੱਤਰ ਕਿੱਲੋ ਤੋਂ ਜ਼ਿਆਦਾ, ਪਝੱਤਰ ਕਿੱਲੋ ਫਰੂਟ ਹੋਊਗਾ ਤੁਹਾਡੇ ਸਾਹਮਣੇ ਬੇਰਿੰਗ।
ਇਹਦੇ 'ਚ। ਹੂੰ। ਤੇ ਇੱਕ ਚੀਜ਼ ਹੋਰ ਸਮਝਾਇਓ, ਆਹ ਆਪਾਂ ਦੋਵਾਂ ਦੀ ਐਗਜ਼ਾਮਪਲ ਲੈ ਲਈਏ, ਇਹ ਸਿੱਧਾ ਤਾਂ ਨੂੰ ਚਲਾ ਗਿਆ, ਇਹ ਨਾ ਆਖਿਆ।
ਹਾਂਜੀ, ਇਹ ਇਹ ਨਾਖ ਹੈ ਜੀ। ਇਹ ਨਾ ਇਹ ਨਾ ਮਤਲਬ ਰਾਹ ਦੇ ਨਾਲ ਮੈਂ ਅਲੱਗ-ਅਲੱਗ ਲਾਏ ਆ।
ਅੱਛਾ।
ਇਹ ਪੱਥਰ ਨਾਖ ਹੈ,
ਅੱਛਾ, ਪੱਥਰ ਦੰਦ ਤੋੜੂ।
ਇਹ ਆੜੂ ਆ, ਪੱਥਰ ਨਾਖ ਆ, ਉਹ ਬੱਗੂ ਗੋਸ਼ਾ ਆ।
ਹਾਂ। ਅੱਛਾ।
ਇੱਦਾਂ ਮੈਂ ਕਿ ਜਦੋਂ ਸੈਰ ਕਰੀਦੀ ਹੈ ਨਾ, ਕੋਈ ਨਾ ਕੋਈ ਫਰੂਟ ਆਪਾਂ ਨੂੰ ਹਰ ਵੇਲੇ ਮਿਲਣਾ ਚਾਹੀਦਾ।
ਹੂੰ।
ਇਹ ਸ਼ਾਨੇ ਪੰਜਾਬ ਹੈ, ਇਹ ਅਮਰੂਦ ਹੈ, ਹੈ ਨਾ ਜੀ, ਉਹ ਨਿੰਬੂ ਹੈ।
ਅੱਛਾ, ਠੀਕ ਹੈ। ਹੂੰ
ਮਤਲਬ ਤੁਹਾਨੂੰ ਲੰਘਦੇ ਵੜਦੇ ਕੋਈ ਨਾ ਕੋਈ ਫਲ, ਆਹ ਦੇਖੋ ਅਮਰੂਦ ਲੱਗ ਗਿਆ ਹੁਣ, ਉਹਨਾਂ ਕੇ ਇਹਨੂੰ ਵੀ ਕੱਟ ਕੇ ਬਰਾਬਰ ਹੀ ਕੀਤਾ ਹੈ।
ਹੂੰ ਅਮਰੂਦ ਆ ਗਿਆ। ਹਾਂ, ਚਲੋ ਬਹੁਤ ਵਧੀਆ ਲੱਗਿਆ ਬਾਜਵਾ ਸਾਹਿਬ ਵੀ ਆ ਕੇ ਤੁਹਾਡੇ ਕੋਲ ਤੁਹਾਡਾ ਫਾਰਮ ਦੇਖ ਕੇ ਵੀ ਤੁਸੀਂ ਮਿਹਨਤ ਕਰ ਰਹੇ ਹੋ ਤੇ ਮੈਨੂੰ ਲੱਗਦਾ ਵੀ ਕੁਝ ਹਟ ਕੇ ਕਰ ਰਹੇ ਹੋ ਤੇ ਲੋਕਾਂ ਲਈ ਇੱਕ ਪ੍ਰੇਰਨਾ ਸਰੋਤ ਵੀ ਬਣੇ ਹੋ।
ਆਹ ਨਿੰਬੂ ਬਾਰਾਮਾਸੀ। ਬਾਕੀ ਇਹਦੇ ਨਾਲ ਨਾਲ ਮੈਂ ਦੋ ਕ੍ਰੌਪਸ ਹੋਰ ਕੀਤੀਆਂ ਜੀ, ਇੱਕ ਪੀਕਨ ਨਟ ਹੈ ਤੇ ਇੱਕ ਆਪਣਾ ਪਰਸੀਮਨ, ਉਹ ਵੀ ਬਹੁਤ ਵਧੀਆ ਕਾਮਯਾਬ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ।
ਕਿਹੜੀਆਂ ਕਿਹੜੀਆਂ? ਅੱਛਾ ਜੀ। ਹੂੰ ਹੂੰ ਤੇ ਕਦੀ ਬਦਾਮ ਅੰਜੀਰ ਵਾਲਾ ਨਹੀਂ ਪੰਗਾ ਲੈ ਕੇ ਦੇਖਿਆ?
ਅੰਜੀਰ ਵੀ ਲਾਈ ਹੈ, ਅੰਜੀਰ ਤੁਹਾਨੂੰ ਖਵਾਉਂਦੇ ਆ, ਬਹੁਤ ਵਧੀਆ ਅੰਜੀਰ ਇਸ ਵੇਲੇ ਪੱਕੀ ਆ।
ਠੀਕ ਹੈ। ਹਾਂ,
ਬਦਾਮ ਦੇ ਬੂਟੇ ਵੀ ਟਰਾਈ ਕੀਤੇ ਆ, ਹਜੇ ਅੰਡਰ ਐਵੈਲੂਏਸ਼ਨ ਹੈ।
ਠੀਕ ਹੈ, ਚਲੋ ਅਗਲੀ ਵਾਰੀ ਆਵਾਂਗੇ ਤੇ ਫਿਰ ਬਦਾਮ ਵਾਲਾ ਵੀ ਸਿਸਟਮ ਦੇਖਾਂਗੇ।
ਤੇ ਤੇ ਇਹ ਮੇਰੇ ਬੂਟੇ ਜਿਹੜੇ ਆ ਪੀਕਨ ਨਟ ਦੇ ਆ, ਦੋ ਦੋ ਵੈਰਾਈਟੀਆਂ ਅਲੱਗ-ਅਲੱਗ ਮੈਂ ਤੁਹਾਨੂੰ ਦਿਖਾਉਣਾ, ਇਹਦੇ ਲੱਗੇ ਹੀ ਵੀ ਆ, ਹਰ ਸਾਲ ਲੱਗਦੇ, ਮੇਰੇ ਕੋਲ ਘਰ ਵੀ ਲੱਗੇ ਉੱਥੇ, ਤੇ ਉਹ ਤਕਰੀਬਨ ਅੱਠ ਨੌ ਕਿਲੋ ਉਹਨੂੰ ਲੱਗ ਜਾਂਦਾ।
ਤੇ ਹੋਰ? ਹਾਂ, ਇਹ ਵਾਲਾ। ਹਾਂ। ਅੱਛਾ ਜੀ। ਹੂੰ ਹੂੰ ਚਾਹ ਤੋੜ ਕੇ ਰੱਖਿਆ ਕਿ ਆਪਣੇ ਆਪ ਟੁੱਟਾ ਜਿਹੜਾ ਸੇਬ?
ਇਹ ਜਿਹੜਾ ਅੱਜ ਹਨੇਰੀ ਨਾਲ ਡਿੱਗਿਆ ਜੀ।
ਅੱਛਾ,
ਆਹ ਦੇਖੋ, ਆਹ ਸੌਰੀ, ਆਹ ਪੀਕਨਟ ਦੇਖੋ, ਆਹ ਲੱਗਿਆ ਸ਼ੁਰੂ ਹੋਇਆ।
ਹਾਂ ਲੱਗਿਆ ਬਿਲਕੁਲ।
ਆਹ ਫਰੂਟ ਪੀਕਨਟ ਦਾ, ਇਹ ਸਾਰਾ ਫਰੂਟ ਪਿਛਲੇ ਸਾਲ ਵੀ ਅੱਠ ਨੌ ਕਿਲੋ ਲੱਗ ਜਾਂਦਾ, ਘਰ ਦਾ ਹੋ ਜਾਂਦਾ।
ਹੂੰ ਕਰਦਾ ਹੋ ਜਾਂਦਾ।
ਆਜੋ ਤੁਹਾਨੂੰ ਉਹ ਦਿਖਾਣਾ ਇੰਟਰ ਸਿਸਟਮ। ਇਹ ਦੂਜੀ ਵੈਰਾਈਟੀ ਹੈ ਪੀਕਨਟ ਦੀ, ਉਹਦੇ ਪੱਤੇ ਚੌੜੇ ਆ ਕੋਈ ਹੋਰ।
ਇਹ ਕਿੰਨੇ ਕਿੰਨੇ ਸਾਲ ਦੇ ਨੇ ਜੀ ਉਹਦਾ?
ਇਹ ਅੱਠ ਸਾਲ ਦੇ ਆ ਜੀ।
ਅੱਠ ਸਾਲ ਦੇ।
ਆਹ ਦੇਖੋ, ਮੈਂ ਤਾਂ ਮੈਪਲ ਵੀ ਲਾਤਾ, ਕੈਨੇਡੀਅਨ ਟਰੀ।
ਹੂੰ ਉਹ ਮੈਂ ਤੁਹਾਡੇ ਦੇਖਿਆ ਬੂਟਿਆਂ ਦੇ ਵਿੱਚ ਵੀ ਐਪਲ ਲਾ ਕੇ ਰੱਖਿਆ ਤੁਸੀਂ ਨਾ ਗਮਲੇ।
ਹਾਂ, ਗਮਲਿਆਂ 'ਚ ਲਾਇਆ। ਹਾਂ,
ਅੱਛਾ, ਇਹ ਪਾਣੀ ਵਾਲਾ ਸਿਸਟਮ ਜਿਹੜਾ ਤੁਸੀਂ ਉਧਰੋਂ ਜੋੜਿਆ।
ਇਹ ਪਾਣੀ ਉਹਦੇ ਨਾਲ ਕਨੈਕਟਡ ਆ।
ਹੂੰ
ਆਹ ਸੋਲ ਆਹ ਪੈਨਲ ਹੈ, ਇਹਦੇ ਤੋਂ ਦੇਖੋ ਮੋਟਰ ਚੱਲ ਰਹੀ ਆ।
ਹੂੰ ਅੱਛਾ, ਹਾਂ ਚੱਲਦੀ ਪਈ ਆ।
ਇਹ ਸੋਲਰ, ਇਹ ਡ੍ਰਿਪ ਚੱਲਦੀ ਉਹਦੇ ਤੇ, ਡ੍ਰਿਪ ਚੱਲਦੀ ਦੇਖ ਲਈ, ਤੇ ਉਹਦੇ ਨਾਲ ਪਾਣੀ ਫਿਲਟਰ ਹੋ ਕੇ ਆ ਜਾਂਦਾ।
ਹਾਂ, ਇਹ ਕੋਈ ਐ ਨਹੀਂ ਵੀ ਮੋਟਰ ਲੱਗੀ ਤੁਹਾਡੀ ਧਰਤੀ ਹੇਠ ਸਮਰਸੀਬਲ, ਬਸ ਉਹ ਹੈ ਵੀ ਇਹ ਜਿਹੜਾ ਤੁਸੀਂ ਪਾਣੀ ਸਟੋਰ ਕੀਤਾ ਉਹੀ ਪਾਣੀ।
ਨਾ ਨਾ, ਉਹ ਕੋ ਮੋਟਰ ਉਹ ਦਿਸਦੀ ਸਮਰਸੀਬਲ। ਹਾਂ, ਮੈਂ ਮੋਟਰ ਹੈ ਨਹੀਂ ਮੇਰੇ ਕੋਲ, ਟਿਊਬਵੈੱਲ ਹੀ ਨਹੀਂ। ਉਹ ਘਰ ਵਾਲਾ ਛੋਟਾ ਟਿਊਬਵੈੱਲ ਹੈ, ਉਹ ਘਰ ਦੇ ਪਾਣੀ ਵਾਸਤੇ ਆ।
ਹਾਂ। ਹੂੰ
ਹੋਰ ਤੁਹਾਡੇ ਸਾਹਮਣੇ ਕਿਤੇ ਟਿਊਬਵੈੱਲ ਨਹੀਂ, ਕੋਈ ਕੁਛ ਨਹੀਂ।
ਠੀਕ ਹੈ, ਠੀਕ ਹੈ ਬਾਜਵਾ ਸਾਹਿਬ।
ਇਹ ਸੋਲਰ ਪੈਨਲ ਦੇ ਨਾਲ ਚੱਕ ਕੇ ਆ ਚੱਲੀ ਜਾਂਦਾ, ਕਿਉਂਕਿ ਜਿੰਨੀ ਧੁੱਪ ਹੋਣੀ ਉਨੀ ਜਲਦੀ ਚੱਲਣੀ ਆ।
ਹੂੰ ਹੂੰ ਉਹਦਾ ਜ਼ਿਆਦਾ ਚੱਲਣਾ।
ਤੇ ਇਹ ਬਾਕੀ ਆ ਪਰਸੀਮਨ ਲੱਗਾ, ਉਹ ਦਿਖਾਣਾ ਅਗਲੀ ਕ੍ਰੌਪ।
ਹਾਂ। ਹੂੰ ਹੂੰ
ਇਹ ਵੀ ਪਿਛਲੇ ਸਾਲ ਟਰਾਈ ਕੀਤਾ ਸੀਗਾ। ਦੋ ਵੈਰਾਈਟੀਜ਼ ਲਾਈਆਂ, ਇੱਕ ਯੈਲੋ ਆ, ਇੱਕ ਰੈੱਡ ਆ।
ਹੂੰ
ਆਹ ਦੇਖੋ ਲੱਗ ਗਿਆ, ਇੱਕ ਸਾਲ ਦਾ ਬੂਟਾ, ਟਰੀ ਟੋਮੈਟੋ ਕਹਿੰਦੇ ਆ।
ਹਾਂ, ਇਹ ਵੀ ਆ ਗਿਆ।
ਇਹ ਐਡਾ ਹੋ ਜਾਂਦਾ।
ਓਕੇ। ਹੂੰ
ਇਹ ਕਾਫੀ ਫਰੂਟ ਹੈ ਬੂਟੇ ਦੇ ਨਾਲ।
ਹੂੰ ਬਸ ਮਤਲਬ ਕਹਿਣ ਦੀ ਗੱਲ ਆ ਵੀ ਜੇ ਬੰਦਾ ਮਿਹਨਤ ਕਰੇ ਥੋੜ੍ਹਾ ਜਿਹਾ ਆਪਦੇ ਦਿਮਾਗ ਨੂੰ।
ਤੇ ਇਹ ਵੀ ਇੱਕ ਮਤਲਬ ਧਿਆਨ 'ਚ ਰੱਖਣਾ ਕਿ ਇੱਥੇ ਆਪਣੇ ਕਾਮਯਾਬ ਪਰਸੀਮਨ ਵੀ ਆ, ਪੀਕਾਨਟ ਹੈ,
ਹਾਂ। ਹੂੰ
ਸੇਬ ਤਾਂ ਹੁਣ ਤੁਸੀਂ ਦੇਖ ਹੀ ਲਿਆ।
ਸੇਬ ਤਾਂ ਸੇਬ ਤਾਂ ਅਸੀਂ ਦੇਖ ਹੀ ਲਿਆ।
ਆ ਆ ਵੀ ਬੂਟੇ ਲਾਏ ਆ ਤਿੰਨ। ਮੈਂ ਚਲੋ ਨਾਗੇ ਹੋ ਗਏ ਸੀ ਉਹ, ਫਿਰ ਮੈਂ ਪਰਸੀਮਨ ਟਰਾਈ ਕੀਤਾ, ਪਰ it bearing ਬਹੁਤ ਵਧੀਆ।
ਹਾਂ ਹਾਂ, ਬਹੁਤ ਵਧੀਆ ਹੋ ਗਿਆ। ਹਾਂ, ਚਲੋ ਠੀਕ ਹੈ ਬਾਜਵਾ ਸਾਹਿਬ, ਤੁਸੀਂ ਸਮਾਂ ਦਿੱਤਾ ਤੇ ਬਹੁਤ ਬਹੁਤ ਧੰਨਵਾਦ।
ਓਕੇ ਜੀ, thank you, ਧੰਨਵਾਦ ਜੀ।
ਤਾਂ ਬਾਜਵਾ ਸਾਹਿਬ ਨੇ ਇੱਥੇ ਤੁਹਾਨੂੰ ਇੱਕ ਐਗਜ਼ਾਮਪਲ ਸੈੱਟ ਕਰਕੇ ਦਿਖਾਤੀ ਆ ਵੀ ਜਿਹੜੇ ਲੋਕ ਇਹ ਕਹਿ ਦਿੰਦੇ ਆ ਵੀ ਸੇਬ ਪੰਜਾਬ ਦੇ ਵਿੱਚ ਨਹੀਂ ਹੁੰਦਾ ਜਾਂ ਜਿਹੜੇ ਬੂਟੇ ਪੰਜਾਬ 'ਚ ਨਹੀਂ ਹੁੰਦੇ, ਇਹਨਾਂ ਨੇ ਲਾ ਕੇ ਦਿਖਾਏ ਨੇ, ਕੋਈ ਗੱਲੀ ਬਾਤੀ ਨਹੀਂ। ਕਈ ਚੀਜ਼ਾਂ ਦੇ ਵਹਿਮ ਜਿਹੜੇ ਆ ਉਹ ਵੀ ਇਹਨਾਂ ਨੇ ਦੂਰ ਕੀਤੇ ਆ ਵੀ ਸੇਬ ਸਾਡਾ ਔਰਗੈਨਿਕ ਸੇਬ ਆ, ਜਾਂ ਫਿਰ ਜਿਹੜੀ ਚਮਕ ਆਉਂਦੀ ਆ ਸੇਬ ਦੇ ਉੱਤੇ ਉਹ ਕਿਵੇਂ ਆਉਂਦੀ ਆ, ਸਾਰੀਆਂ ਇਕੱਲੇ ਇਕੱਲੇ ਗੱਲਾਂ ਦੀਆਂ ਜਵਾਬ ਦਿੱਤਾ ਆ। ਜੇਕਰ ਤੁਸੀਂ ਵੀ ਇੱਦਾਂ ਦੀ ਕੋਈ ਖੇਤੀ ਕਰਨੀ ਚਾਹੁੰਦੇ ਹੋ ਤੇ ਆਰਾਮ ਨਾਲ ਕਰ ਸਕਦੇ ਹੋ, ਥੋੜ੍ਹੀ ਜਿਹੀ ਟੈਕਨੀਕ ਤੇ ਮਿਹਨਤ ਦੀ ਜ਼ਰੂਰਤ ਪੈਂਦੀ ਹੈ। ਤੇ ਜਦੋਂ ਜੇਬ ਦੇ
ਇਹਦੇ 'ਚ ਇਹ ਹੈ ਕਿ ਜੇ ਸ਼ੁਰੂਆਤ ਕਰਨੀ ਹੈ ਤਾਂ ਘਰ ਦੇ ਵਿੱਚ ਦੋ ਦੋ ਚਾਰ ਚਾਰ ਬੂਟੇ ਜ਼ਰੂਰ ਲਾਓ, ਕਿਚਨ ਗਾਰਡਨ ਟਿਊਬਵੈੱਲ ਜਾਂ ਘਰ ਦੇ ਵਿੱਚ।
ਦੋ ਦੋ ਚਾਰ ਚਾਰ ਬੂਟੇ ਲਾ ਕੇ ਤੇ ਉਹ ਤੋਂ ਬਾਅਦ ਮੁੜ ਕੇ ਤੁਹਾਨੂੰ ਇੱਕ ਅਹਿਸਾਸ ਹੋਊਗਾ, ਜਦੋਂ ਆਪ ਦਾ ਬਣਾਇਆ ਹੋਇਆ ਫਲ ਜਦੋਂ ਤੁਹਾਡੇ ਹੱਥਾਂ ਦੇ ਵਿੱਚ ਆਇਆ ਜਾਂ ਤੁਸੀਂ ਖਾ ਕੇ ਦੇਖਿਆ, ਉਸ ਤੋਂ ਬਾਅਦ ਤੁਹਾਨੂੰ ਹੋਰ ਮੋਟੀਵੇਸ਼ਨ ਮਿਲੇਗੀ। ਤਾਂ ਜਿਹੜੀਆਂ ਚੀਜ਼ਾਂ ਤੋਂ ਡਰਦੇ ਹੋ ਉਹ ਪੰਜਾਬ ਦੇ ਵਿੱਚ ਹੋ ਜਾਂਦੀਆਂ ਨੇ, ਐਵੇਂ ਤੁਸੀਂ ਦਲਿੱਦਰ ਨਾ ਪਾਓ, ਜੇ ਮਿਹਨਤ ਕਰੋਗੇ ਤੇ ਬਹੁਤ ਵਧੀਆ ਤੁਸੀਂ ਰਿਜ਼ਲਟ ਪਾ ਸਕਦੇ ਹੋ।
ਕਣਕ ਝੋਨੇ।
ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.